ਐਸਐਚਓ ਫੜੀ ਗਈ ਸੀ ਕਿ ਪੁਲਿਸ ਅਧਿਕਾਰੀ ਫੜੀ ਗਈ ਸੀ, ਜਿਹਦੇ ਕੋਲ 17 ਗ੍ਰਾਮ ਹੈਰੋਇਨ ਸੀਗਾ, ਹਜੇ ਤੱਕ ਲੋਕ ਵੀ ਇੰਤਜ਼ਾਰ ਕਰ ਰਹੇ ਨੇ, ਉੱਥੇ ਤੱਕ ਕਿਉਂ ਨਹੀਂ ਪੀਲਾ ਪੰਜਾ ਪਹੁੰਚ
ਦੇਖੋ, ਤੁਸੀਂ ਜਾਣਦੇ ਹੋ, ਪੂਰਾ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜੋ ਕਾਨੂੰਨੀ ਤੌਰ ਤੇ ਕਾਰਵਾਈ ਹੋਏਗੀ, ਬਖੂਬੀ ਕੀਤੀ ਜਾਏਗੀ।
ਤੁਹਾਡੇ ਮੁਤਾਬਕ 17 ਗ੍ਰਾਮ ਹੈਰੋਇਨ ਘੱਟ ਹੁੰਦੀ ਹੈ ਜੇ ਇਸ ਨੂੰ ਵੀ ਜਸਟੀਫਾਈ ਕਰਨ ਦੀ ਜ਼ਰੂਰਤ ਹੈ ਅਜੇ? ਬੀਬੀ ਸੀਗੀ, ਉਹਦੀ ਰੋਂਦਿਆਂ ਦੀ ਵੀਡੀਓ ਸਾਹਮਣੇ ਆ ਰਹੀ, ਕਹਿੰਦੀ ਮੈਂ 16 ਲੱਖ ਰੁਪਇਆ ਲੋਕਾਂ ਦਾ ਦੇਣਾ, ਵਿਆਜੀ ਚੁੱਕ ਕੇ ਮੈਂ ਘਰ ਬਣਾਇਆ, ਮੇਰੇ ਪੁੱਤ ਦੇ ਪਰਚੇ ਸੀਗੇ ਤੇ ਘਰ ਢਾਹ ਤਾ। ਕਹਿੰਦੇ ਕਿ ਜੇਕਰ ਮੈਂ ਨਹੀਂ ਪੈਸੇ ਦੇਣੇ ਤਾਂ ਮੇਰੇ ਨਾਲ ਗੱਲ ਕਰ ਲੈਣ, ਮੈਂ ਬੈਂਕ ਦੇ ਹਜੇ ਤੱਕ ਵਿਆਜ ਭਰ ਰਹੀ ਹਾਂ। ਕੀ ਲੱਗਦਾ ਕਿ ਫਿਰ ਉਹਦੇ ਪੁੱਤ ਨੇ ਹੀ ਉਹ ਘਰ ਬਣਾ ਕੇ ਦਿੱਤਾ ਹੋਏਗਾ?
ਦੇਖੋ ਜੀ, ਮੈਂ ਫੇਰ ਤੁਹਾਨੂੰ ਫਿਰ ਗੱਲ ਕਹਿ ਰਿਹਾ ਕਿ ਜੋ
ਫਿਰ ਉਹ ਘਰ ਕਿਉਂ ਢਾਇਆ ਗਿਆ? ਤਰ੍ਹਾਂ ਕਿਤੇ ਲੱਗਦਾ ਨਹੀਂ ਕਿ ਵੱਡੀਆਂ ਮਗਰਮੱਛ ਜਾਂ ਵੱਡੀਆਂ ਜਿਹੜੀਆਂ ਮੱਛੀਆਂ ਨੇ, ਉਹਨਾਂ ਨੂੰ ਤੁਸੀਂ ਹੱਥ ਨਹੀਂ ਪਾ ਰਹੇ, ਛੋਟੇ ਛੋਟੇ ਪੂਰ ਫੜ ਕੇ ਉਹਨਾਂ ਦੇ ਘਰ ਢਾਈ ਜਾ ਰਹੇ?
ਹੁਣ ਕਈ ਸਵਾਲ ਲੋਕੀ ਪੁੱਛ ਰਹੇ ਨੇ ਕਿ ਇਹ 3 ਸਾਲ ਕਿੱਥੇ ਸੀ? ਮੇਰੀ ਗੱਲ ਸੁਣੋ, ਅਸੀਂ ਗਰੰਟੀਆਂ ਦਿੱਤੀਆਂ ਸੀ ਭਾਜੀ, ਉਹਨੂੰ ਟਾਈਮ ਲੱਗਦਾ। ਸਰਕਾਰ 5 ਸਾਲ ਦੀ, ਅਸੀਂ ਇੱਥੇ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਨਾ, ਤੇ ਉਹਦੇ ਲਈ ਹੋਰ ਕੰਮ ਹੋਏਗਾ ਭਾਜੀ।
ਭੋਲਾ ਕਦੋਂ ਫੜਿਆ ਗਿਆ ਸੀ?
ਭਾਜੀ, ਭੋਲਾ ਪਿਛਲੀ ਸਰਕਾਰ 'ਚ ਫੜਿਆ ਗਿਆ ਸੀ, ਮੰਨਦਾ ਮੈਂ ਤੁਹਾਡੀ ਗੱਲ।
ਕਿੰਨੇ ਕਿਲੋ ਹੈਰੋਇਨ ਸੀ?
ਮੈਂ ਕਿਹਾ ਹੋਏਗੀ ਬਹੁਤ ਮਾਤਰਾ 'ਚ, ਐਗਜ਼ੈਕਟ ਅਮਾਉਂਟ ਮੈਨੂੰ ਨਹੀਂ ਪਤਾ।
ਉਹਨਾਂ ਨੇ ਇੱਕੋ ਨੂੰ ਫੜ ਕੇ ਤੇ ਦੇ ਕੇ ਤੇ ਓਡੀ ਵੱਡੀ ਮਾਤਰਾ 'ਚ ਟਰੇਸ ਕਰ ਲਈ, ਤੁਸੀਂ ਛੋਟੀਆਂ ਛੋਟੀਆਂ ਫੜ ਕੇ ਉਸੇ ਤੱਕ ਗੱਲ ਕਰ ਰਹੇ ਹੋ, ਪਿੱਠ ਥਪਥਪਾ ਰਹੇ ਹੋ।
ਜਿੱਦਾਂ
ਇੱਕ ਬੰਦੇ ਨੂੰ ਤੁਸੀਂ ਭੁੱਲ ਹੀ ਗਏ।
ਕਿਹਨੂੰ ਸਰ?
ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੂੰ। ਦੇਖੋ, ਜਿਹੜਾ ਬੰਦਿਆਂ ਨੂੰ ਵਜ਼ੀਰੀਆਂ ਨਹੀਂ ਚਾਹੀਦੀਆਂ ਸਨ, ਉਹਨਾਂ ਨੂੰ ਤੁਸੀਂ ਐਨਆਰਆਈ ਮਿਨਿਸਟਰ ਬਣਾਤਾ, ਲੱਭਿਆ ਹੀ ਨਹੀਂ ਬਾਅਦ ਚ ਕਿੱਥੇ ਗਿਆ, ਹਨਾ? ਜਦੋਂ ਤੁਸੀਂ ਜਿਸ ਬੰਦੇ ਨੇ ਤੁਹਾਨੂੰ ਇਲੈਕਸ਼ਨ ਜਿਤਾਈ, 92 ਦੇ ਕਰੀਬ ਸੀਟਾਂ ਜਿਤਾਈਆਂ, ਅੱਜ ਉਹਨੂੰ ਤੁਸੀਂ ਖੁੱਡੇ ਲਾਈਨ ਲਾਇਆ, ਵਿਚਾਰਾ ਤਰਲੇ ਮਾਰਦਾ ਫਿਰਦਾ, ਮੇਰਾ ਕੰਮ ਹੋ ਜਾਏ ਤੇ ਮੇਰਾ ਉਹ ਕੰਮ ਹੋ ਜਾਏ। ਉਹ ਕਹਿੰਦਾ ਮੇਰੇ ਕੋਲ ਮੇਰਾ ਸੀਪੀ ਨਹੀਂ ਮੇਰੀ ਸੁਣਦਾ, ਮੇਰਾ ਡੀਜੀਪੀ ਨਹੀਂ ਮੇਰੇ ਕੋਲ ਸੁਣਦਾ, ਕਹਿੰਦਾ ਮੈਂ ਸੁਣਾਵਾਂ ਕਿਹਨੂੰ ਜਾ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ। ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਬੇਸ਼ੱਕ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੀ ਪਿੱਠ ਥਪਥਪਾਉਂਦੀ ਹੋਵੇ, ਚਾਹੇ ਉਹਨਾਂ ਵੱਲੋਂ ਪੀਲਾ ਪੰਜਾ ਚਲਾਇਆ ਜਾਂਦਾ ਹੋਵੇ, ਲੇਕਿਨ ਲਗਾਤਾਰ ਹੀ ਲੋਕ ਹੁਣ ਇਸ ਨੂੰ ਲੈ ਕੇ ਸਵਾਲ ਵੀ ਪੁੱਛ ਰਹੇ ਨੇ। ਲਗਾਤਾਰ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਉਦੋਂ ਉਹਨਾਂ ਵੱਲੋਂ ਬਹੁਤ ਵੱਡੇ ਦਾਅਵੇ ਕੀਤੇ ਜਾਂਦੇ ਰਹੇ ਨੇ ਅਤੇ ਇੰਨੀ ਗੱਲ ਵੀ ਕੀਤੀ ਜਾਂਦੀ ਰਹੀ ਹੈ ਕਿ ਜਲਦ ਤੋਂ ਜਲਦ ਨਸ਼ੇ ਨੂੰ ਪੂਰੀ ਤਰ੍ਹਾਂ ਨਾਲ ਖਤਮ ਕੀਤਾ ਜਾਵੇਗਾ। ਲੇਕਿਨ ਹੁਣ ਪੰਜਾਬ ਦੇ ਵਿੱਚ ਪੀਲਾ ਪੰਜਾ ਚੱਲ ਰਿਹਾ ਹੈ ਅਤੇ ਗਰੀਬ ਘਰਾਂ ਦੇ ਵਿੱਚ ਹੀ ਪੀਲਾ ਪੰਜਾ ਚੱਲ ਰਿਹਾ ਹੈ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਆਮ ਆਦਮੀ ਪਾਰਟੀ ਤੋਂ ਦੀਕਸ਼ਿਤ ਤੰਵਰ ਜੀ। ਦੀਕਸ਼ਿਤ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ, ਠੀਕ ਹੋ?
ਸਭ ਵਧੀਆ ਭਾਜੀ।
ਕੀ ਕਹਿਣਾ ਚਾਹੋਗੇ, ਪੀਲਾ ਪੰਜਾ ਚੱਲ ਰਿਹਾ, ਨਸ਼ੇ ਨੂੰ ਠੱਲ੍ਹ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿੱਥੋਂ ਤੱਕ ਕਾਮਯਾਬ ਆਪਣੇ ਆਪ ਨੂੰ ਸਮਝ ਰਹੇ ਹੋ?
ਗੁਰਪ੍ਰੀਤ ਜੀ, ਜਿਹੜੇ ਤੁਸੀਂ ਪੀਲੇ ਪੰਜੇ ਦੀ ਗੱਲ ਕਰ ਰਹੇ ਹੋ, ਪੀਲਾ ਪੰਜਾ ਨਜਾਇਜ਼ ਨਹੀਂ ਕਿਸੇ ਤੇ ਚੱਲ ਰਿਹਾ। ਪੀਲਾ ਪੰਜਾ ਉਹਨਾਂ ਤੇ ਚੱਲ ਰਿਹਾ ਕਿ ਜਿਹੜੇ ਸਮਾਜ ਦੇ ਵਿੱਚ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਨੇ ਸਮਾਜ ਨੂੰ ਸਾਰਾ ਖਰਾਬ ਕਰਕੇ ਰੱਖ ਦਿੱਤਾ ਗਿਆ। ਉਹ ਵੀ ਨਜਾਇਜ਼ ਤੌਰ ਤੇ ਨਹੀਂ, ਉਹ ਵੀ ਪੂਰਾ ਪ੍ਰੋਸੀਜਰ ਫਾਲੋ ਕਰਕੇ, ਅਕੋਰਡਿੰਗ ਟੂ ਲਾਅ, ਜੋ ਸਾਨੂੰ ਲਾਅ ਕਾਨੂੰਨ ਕਹਿੰਦਾ, ਉਹਦੇ ਅਕੋਰਡਿੰਗ ਹੀ ਅਸੀਂ ਪੂਰਾ ਪੀਲਾ ਪੰਜੇ ਦਾ ਕੰਮ ਕਰ ਰਹੇ ਹਾਂ।
ਲੇਕਿਨ ਲੋਕ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਗਰੀਬ ਘਰਾਂ ਦੇ ਉੱਤੇ ਹੀ ਸਿਰਫ ਪੀਲਾ ਪੰਜਾ ਚੱਲ ਰਿਹਾ, ਕਿਸੇ ਵੀ ਵੱਡੇ ਧੜਾਲ ਦੇ ਘਰ ਜਿਹੜਾ ਉਹ ਪੀਲਾ ਪੰਜਾ ਨਹੀਂ ਪਹੁੰਚ ਪਾ ਰਿਹਾ। ਕੀ ਕਾਰਨ ਸਮਝਦੇ ਰਹੇ ਪਿੱਛੇ?
ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਹੈ ਜੀ।
ਅਗਰ ਕੋਈ ਧਨਾੜ ਵਿੱਚ ਇਨਵੋਲਵ ਪਾਇਆ ਜਾਏਗਾ ਤੇ ਉਹਦੇ ਘਰ ਵੀ ਪੀਲਾ ਪੰਜਾ ਚੱਲੇਗਾ, ਜੋ ਰੂਲ ਦੇ ਅਕੋਰਡਿੰਗ ਬਣਦਾ ਹੋਏਗਾ।
SHO ਫੜੀ ਗਈ ਸੀ ਕਿ ਪੁਲਿਸ ਅਧਿਕਾਰੀ ਫੜੀ ਗਈ ਸੀ ਜੇ ਕੋਈ 17 ਗ੍ਰਾਮ ਹੈਰੋਇਨ ਸੀਗਾ, ਹਜੇ ਤੱਕ ਲੋਕ ਵੀ ਇੰਤਜ਼ਾਰ ਕਰ ਰਹੇ ਨੇ, ਉੱਥੇ ਤੱਕ ਕਿਉਂ ਨਹੀਂ ਪੀਲਾ ਪੰਜਾ ਪਹੁੰਚ ਸਕਿਆ?
ਦੇਖੋ, ਤੁਸੀਂ ਜਾਣਦੇ ਹੋ ਕਿ ਜਿਹੜਾ ਸਾਡਾ ਕਾਨੂੰਨ ਜਿਸ ਤਰੀਕੇ ਨਾਲ ਕੰਮ ਕਰਦਾ, ਸਾਨੂੰ ਪੂਰਾ ਪ੍ਰੋਸੀਜਰ ਫੋਲੋ ਕਰਨ ਤੋਂ ਬਾਅਦ, ਪੂਰਾ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜੋ ਕਾਨੂੰਨੀ ਤੌਰ ਤੇ ਕਾਰਵਾਈ ਹੋਏਗੀ, ਬਖੂਬੀ ਕੀਤੀ ਜਾਏਗੀ।
ਤੁਹਾਡੇ ਮੁਤਾਬਕ 17 ਗ੍ਰਾਮ ਹੈਰੋਇਨ ਘੱਟ ਹੁੰਦੀ ਹੈ, ਜੇ ਇਸ ਨੂੰ ਵੀ ਜਸਟੀਫਾਈ ਕਰਨ ਦੀ ਜ਼ਰੂਰਤ ਹੈ ਅਜੇ?
ਦੇਖੋ ਜੀ, ਜਿਹੜਾ ਨਸ਼ਾ ਨਾ, ਉਹ ਚਾਹੇ 1 ਗ੍ਰਾਮ ਵੀ ਹੋਵੇ ਨਾ, ਉਹ ਵੀ ਘੱਟ ਨਹੀਂ ਹੈ। ਤੁਹਾਨੂੰ ਫੇਰ ਮੈਂ ਉਹੀ ਕਿਹਾ ਕਿ ਜਦੋਂ ਪੂਰਾ ਪ੍ਰੋਸੈਸ ਫੋਲੋ ਕਰਨ ਤੋਂ ਬਾਅਦ ਉਹਦੀ ਇਨਵੋਲਵਮੈਂਟ ਕਾਨੂੰਨ ਦੇ ਹਿਸਾਬ ਨਾਲ ਕੀ ਸਜ਼ਾ ਬਣਦੀ ਹੈ, ਉਹ ਬਾਅਦ ਦੀ ਗੱਲ ਹੈ ਨਾ। ਸਰਕਾਰ ਇਹਦੇ ਵਿੱਚ ਤਤਪਰ ਹੈ।
ਲੇਕਿਨ ਤੁਹਾਨੂੰ ਲੱਗਦਾ ਹੈ ਕਿ ਉਹ ਬੀਬੀ ਬੇਗੁਨਾਹ ਆ?
ਬਿਲਕੁਲ।
ਕਿਉਂਕਿ ਲਗਾਤਾਰ ਹੀ ਜੇਕਰ ਉਹਦੇ ਟ੍ਰਾਇਲ ਰਿਕਾਰਡ ਚੱਲ ਰਹੇ ਨੇ ਤੇ ਕਿਤੇ ਨਾ ਕਿਤੇ ਗਿਲਟੀ ਹੋਏਗੀ ਤਾਂ ਹੀ ਟ੍ਰਾਇਲ ਰਿਕਾਰਡ ਚੱਲ ਰਿਹਾ, ਉਹਨੂੰ ਸਸਪੈਂਡ ਕੀਤਾ ਗਿਆ।
ਗੁਰਪ੍ਰੀਤ, ਦੇਖੋ, ਬੇਗੁਨਾਹ ਤਾਂ ਬਿਲਕੁਲ ਨਹੀਂ ਆ, ਠੀਕ ਹੈ। ਤੁਸੀਂ ਇਹ ਕਿਉਂ ਨਹੀਂ ਸਮਝ ਪਾ ਰਹੇ ਕਿ ਪੰਜਾਬ ਪੁਲਿਸ ਹੀ ਹੈ ਜਿਨ੍ਹਾਂ ਨੇ ਉਸ ਨੂੰ ਫੜਿਆ, ਕਿਸੇ ਬਾਹਰਲੀ ਪੁਲਿਸ ਨੇ ਨਹੀਂ ਫੜਿਆ। ਦਿੱਲੀ ਪੁਲਿਸ ਨੇ ਜਾਂ ਬਾਕੀ ਹੋਰ ਸਟੇਟ ਦੀ ਪੁਲਿਸ ਨੇ ਨਹੀਂ ਕਾਰਵਾਈ ਕੀਤੀ, ਇਹ ਪੰਜਾਬ ਪੁਲਿਸ ਨੇ ਹੀ ਕਾਲੀਆਂ ਭੇਡਾਂ ਲੱਭ ਕੇ ਉਹ 'ਤੇ ਕਾਰਵਾਈ ਕੀਤੀ ਹੈ। ਤਾਂ ਨੈਚੁਰਲੀ ਗੱਲ ਹੈ ਕਿ ਸਰਕਾਰ ਹੈ ਉਹ ਬਿਲਕੁਲ ਤਤਪਰ ਹੈ ਜੀ, ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਕਰਪਸ਼ਨ ਤੇ ਅਗੇਂਸਟ ਡਰੱਗਸ, ਤਾਂ ਉਹ 'ਤੇ ਕੰਮ ਚੱਲ ਰਿਹਾ।
ਤੁਸੀਂ ਕਹਿ ਰਹੇ ਹੋ ਕਿ ਇਹ ਨਸ਼ੇ ਨੂੰ ਲੈ ਕੇ ਜਿਹੜਾ ਹੈ ਬਲਡੋਜ਼ਰ ਜਿਹੜੇ ਚੱਲ ਰਹੇ ਨੇ, ਕੋਈ ਵੀ ਪੁਲਿਸ ਅਧਿਕਾਰੀ ਇਹ ਗੱਲ ਨਹੀਂ ਕਹਿੰਦਾ ਕਿ ਨਸ਼ੇ ਨੂੰ ਲੈ ਕੇ ਕੀਤੇ ਜਾ ਰਹੇ। ਉਹ ਕਹਿੰਦੇ ਸਿਰਫ ਅਸੀਂ ਪ੍ਰੋਟੈਕਸ਼ਨ ਦੇ ਰਹੇ ਹਾਂ, ਹੋਰ ਕੁਝ ਨਹੀਂ ਕਰ ਪਾ ਰਹੇ। ਔਰ ਨਸ਼ੇ ਨੂੰ ਲੈ ਕੇ ਜੇਕਰ ਜਦੋਂ ਸਵਾਲ ਪੁੱਛਿਆ ਜਾਂਦਾ, ਚਾਹੇ ਉਹ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਕੋਈ ਵੀ ਪੁੱਛਿਆ ਜਾਂਦਾ, ਤੇ ਉਹ ਕਿਨਾਰਾ ਕਰ ਜਾਂਦੇ, ਉਹ ਕਹਿੰਦੇ ਸਾਨੂੰ ਸਿਰਫ ਪ੍ਰੋਟੈਕਸ਼ਨ ਦੇਣ ਵਾਸਤੇ ਕੀਤਾ ਗਿਆ। ਤੁਹਾਨੂੰ ਕੀ ਲੱਗਦਾ ਹੈ? ਲੱਗਦਾ ਕਿ ਨਸ਼ੇ ਕਰਕੇ ਹੈ?
ਪ੍ਰੋਸੈਸ ਸਮਝਾਉਣਾ ਹੁੰਦਾ ਕਿ ਜਿਹੜਾ ਡਰੱਗ ਪੈਡਲਰ ਆਇਡੈਂਟੀਫਾਈ ਕਰ ਲੈਂਦੀ ਪੁਲਿਸ, ਠੀਕ ਹੈ, ਕਿਉਂਕਿ ਪੰਜਾਬ ਸਰਕਾਰ ਕੋਲ ਤੇ ਡਰੱਗਸ ਉੱਪਰ ਨੱਥ ਪਾਉਣ ਦੇ ਪੰਜਾਬ ਪੁਲਿਸ ਹੀ ਹੈ ਨਾ, ਜੋ ਡਿਪਾਰਟਮੈਂਟ ਹੈ, ਆਇਡੈਂਟੀਫਾਈ ਕਰਕੇ ਜਿਹੜਾ ਡਰੱਗ ਮਨੀ ਦੇ ਨਾਲ ਉਹਨੇ ਘਰ ਬਣਾਇਆ ਹੁੰਦਾ ਇਲੀਗਲ ਤੌਰ ਤੇ, ਨਾਲ ਮੈਂਸ਼ਨ ਕਰ ਰਿਹਾ ਇਲੀਗਲ ਤੌਰ ਤੇ ਘਰ ਬਣਾਇਆ ਹੁੰਦਾ, ਉਹ ਤੇ ਕਾਰਵਾਈ ਹੁੰਦੀ ਹੈ। ਐਵੇਂ ਰੈਂਡਮ ਨਹੀਂ ਹੈ ਕਿ ਮਨ ਕੀਤਾ ਬੁਲਡੋਜ਼ਰ ਲਾਤਾ, ਮਤਲਬ ਹੀ ਨਹੀਂ ਬਣਦਾ ਜੀ।
ਇੱਕ ਅੰਮ੍ਰਿਤਸਰ ਦੀ ਬੀਬੀ ਸੀਗੀ, ਉਹਦੀ ਰੋਂਦਿਆਂ ਹੁੰਦੀ ਵੀਡੀਓ ਸਾਹਮਣੇ ਆ ਰਹੀ, ਕਹਿੰਦੀ ਮੈਂ 16 ਲੱਖ ਰੁਪਇਆ ਲੋਕਾਂ ਦਾ ਦੇਣਾ, ਵਿਆਜੀ ਚੁੱਕ ਕੇ ਮੈਂ ਘਰ ਬਣਾਇਆ, ਮੇਰੇ ਪੁੱਤ ਦੇ ਪਰਚੇ ਸੀਗੇ ਤੇ ਘਰ ਢਾਹ ਤਾ। ਕਹਿੰਦੇ ਕਿ ਜੇਕਰ ਮੈਂ ਨਹੀਂ ਪੈਸੇ ਦੇਣੇ ਤਾਂ ਮੇਰੇ ਨਾਲ ਗੱਲ ਕਰ ਲੈਣ, ਮੈਂ ਬੈਂਕ ਦੇ ਹਜੇ ਤੱਕ ਵਿਆਜ ਭਰ ਰਹੀ ਹਾਂ। ਕੀ ਲੱਗਦਾ ਕਿ ਫਿਰ ਉਹਦੇ ਪੁੱਤ ਨੇ ਹੀ ਉਹ ਘਰ ਬਣਾ ਕੇ ਦਿੱਤਾ ਹੋਏਗਾ?
ਦੇਖੋ ਜੀ, ਮੈਂ ਫੇਰ ਤੁਹਾਨੂੰ ਫਿਰ ਗੱਲ ਕਹਿ ਰਿਹਾ ਕਿ ਜੋ ਮੈਂ ਕਿਹਾ ਇਲੀਗਲ ਤੌਰ ਤੇ ਬਣਿਆ ਹੋਏਗਾ ਨਾ।
ਫਿਰ ਉਹ ਘਰ ਕਿਉਂ ਢਾਇਆ ਗਿਆ ਦੀਕਸ਼ਿਤ ਜੀ? Illegal means?
Illegal means ਕਿ ਨਕਸ਼ਾ ਪਾਸ ਨਾ ਹੋਣਾ।
ਫਿਰ ਉਹ ਨਸ਼ੇ ਨਾਲ ਤੇ ਗੱਲ ਹੀ ਨਹੀਂ ਮੁੱਕੀ ਫਿਰ।
ਮੇਰੀ ਗੱਲ ਸੁਣੋ ਨਾ ਸਰ, ਡਰੱਗ ਮਨੀ ਯੂਜ਼ ਕਰਕੇ, ਠੀਕ ਹੈ, ਆਪਣੀ ਮਰਜ਼ੀ ਜੋ ਮਰਜ਼ੀ ਬਣਾ ਲਓ। ਬਹੁਤ ਸਾਰੀ ਚੀਜ਼ਾਂ ਪੰਜਾਬ 'ਚ ਅਜੇ ਹੈਗੀਆਂ ਮੈਂ ਇਹੋ ਜਿਹੀਆਂ ਜਿੱਥੇ ਕਾਰਵਾਈ ਕਰਨੀ ਬਾਕੀ ਹੈ। ਫਿਰ ਮੈਂ ਤੁਹਾਨੂੰ ਕਹਿ ਰਿਹਾ ਰੈਂਡਮ ਨਹੀਂ। ਸਰਕਾਰ ਦਾ ਮਤਲਬ ਇਹ ਨਹੀਂ ਹੈਗਾ ਕਿ ਜੋ ਮਰਜ਼ੀ ਮਨ ਚ ਆਇਆ ਕਰ ਲਿੱਤਾ ਗਿਆ। ਸਰਕਾਰ, ਕੋਈ ਵੀ ਸਰਕਾਰ ਹੈ, ਬੰਦਾ ਚੱਲਦਾ ਰੂਲ ਦੇ ਅਕੋਰਡਿੰਗ। ਕਾਨੂੰਨ ਸਭ ਤੋਂ ਉੱਪਰ ਹੈ ਜੀ। ਜਿੱਥੇ ਕਾਨੂੰਨ ਨੂੰ ਲੱਗਾ ਚੀਜ਼ ਗਲਤ ਹੈ ਤੇ ਕਾਰਵਾਈ ਹੋਣੀ ਤੇ ਲਾਜ਼ਮੀ ਹੈ ਨਾ ਭਾਜੀ ਉੱਤੇ।
ਲੇਕਿਨ ਕਾਨੂੰਨ ਤੇ ਇਹ ਵੀ ਕਹਿੰਦਾ ਕਿ ਜਿਹੜੇ ਘਰੋਂ 330 ਕਿਲੋ ਹੈਰੋਇਨ ਫੜੀ ਗਈ ਹੋਵੇ, ਭੋਲੇ ਵਰਗੇ ਦਾ ਨਾਮ ਸਾਹਮਣੇ ਆਉਂਦਾ ਹੋਵੇ, ਉਹਦੇ ਘਰ ਤੱਕ ਤੇ ਹਜੇ ਤੱਕ ਤੁਸੀਂ ਪਹੁੰਚ ਨਹੀਂ ਪਾਏ, ਉਹ ਤੇ ਹਜੇ ਤੱਕ ਜੇਲ੍ਹਾਂ 'ਚ ਨੇ, ਉੱਥੇ ਤੱਕ ਕਦੋਂ ਤੱਕ ਪਹੁੰਚੋਗੇ?
ਸਰ, ਫੇਰ ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰਨਾ ਚਾਹਾਂਗਾ ਕਿ ਜਦੋਂ ਕਿਸੇ ਬੰਦੇ ਨੂੰ ਪੁਲਿਸ ਅਰੈਸਟ ਕਰਦੀ ਹੈ, ਉਸ ਤੋਂ ਬਾਅਦ ਕੋਰਟ ਦਾ ਕੰਮ ਹੈ ਦੱਸਣਾ
ਭੋਲਾ ਤੇ ਆਲਰੇਡੀ ਜੇਲ੍ਹ 'ਚ ਹੈ ਜੀ।
ਸਰ, ਕੋਈ ਸਜ਼ਾ ਨਹੀਂ ਨਾ ਹੋਈ ਹੋਣੀ ਉਹਨੂੰ।
ਮਹਾਰਾਜ, ਜੇਲ੍ਹ 'ਚ ਹੈ ਤੇ ਸਜ਼ਾ ਤੇ ਹੋਈ ਹੋਏਗੀ, ਤਾਂ ਹੀ ਜੇਲ੍ਹ 'ਚ ਹੈ ਨਾ।
ਉਹਦੀ ਪੂਰੀ ਇਨਵੈਸਟੀਗੇਸ਼ਨ ਕਰਕੇ, ਟਾਈ ਅਪ ਕਰਕੇ ਉਹਨੂੰ ਜ਼ਰੂਰ ਕਾਰਵਾਈ ਕੀਤੀ ਜਾਏਗੀ।
ਜਿਹੜੇ ਛੋਟੇ ਛੋਟੇ ਆ, ਜਿੰਨਾ ਕੋਲ 10 ਗ੍ਰਾਮ ਹੈ, ਉਹਨਾਂ ਤੇ ਤੁਸੀਂ ਫੱਟ ਤੁਹਾਡੀ ਪਾਰਟੀ ਜਿਹੜੀ ਆ ਉਹ ਕੰਮ ਕਰ ਰਹੀ ਹੈ ਔਰ ਪਿੱਠ ਵੀ ਥਪਥਪਾ ਰਹੀ ਹੈ। ਅਸੀਂ ਵੀ ਤੁਹਾਡੇ ਨਾਲ ਹੈ ਇਸ ਚੀਜ਼ ਨੂੰ ਲੈ ਕੇ, ਨਸ਼ੇ ਨੂੰ ਖਤਮ ਕਰਨ ਵਾਸਤੇ ਜੋ ਵੀ ਚੀਜ਼ ਦੀ ਜ਼ਰੂਰਤ ਹੋਏਗੀ, ਅਸੀਂ ਤੁਹਾਡੇ ਨਾਲ ਆ। ਲੇਕਿਨ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਵੱਡੀਆਂ ਮਗਰਮੱਛ ਜਾਂ ਵੱਡੀਆਂ ਜਿਹੜੀਆਂ ਮੱਛੀਆਂ ਨੇ, ਉਹਨਾਂ ਨੂੰ ਤੁਸੀਂ ਹੱਥ ਨਹੀਂ ਪਾ ਰਹੇ, ਛੋਟੇ ਛੋਟੇ ਪੂਰ ਫੜ ਕੇ ਉਹਨਾਂ ਦੇ ਘਾਟਾ ਹੀ ਜਾ ਰਹੇ ਹੋ?
ਤੁਸੀਂ ਗੱਲ ਬਹੁਤ ਵਧੀਆ ਕੀਤੀ। ਇਹਦਾ ਜਵਾਬ ਭਾਜੀ ਇਹ ਹੈਗਾ ਵਾ ਕਿ ਜਿਹੜੀ ਵੱਡੀਆਂ ਮਗਰਮੱਛਾਂ ਹੁੰਦੀਆਂ ਨਾ, ਮਗਰਮੱਛ ਕਹਿ ਲਓ, ਮੱਛੀਆਂ ਕਹਿ ਲਓ, ਉਹਨਾਂ ਨੇ ਬੜੇ ਤਰੀਕੇ ਨਾਲ ਕੰਮ ਕੀਤਾ ਹੁੰਦਾ। ਅਸੀਂ ਵੀ, ਸਰਕਾਰ ਨੇ ਵੀ ਕੋਈ ਕੇਸ ਤਿਆਰ ਕਰਨਾ ਤੇ ਇਸ ਤਰੀਕੇ ਨਾਲ ਕਰਨਾ ਵਾ ਕਿ ਉਹਦਾ ਪੂਰਾ ਰੋਲ ਸਾਬਤ ਹੋ ਜਾਵੇ, ਕੋਈ ਲੂਪ ਹੋਲ ਕਰਕੇ ਬਾਹਰ ਨਾ ਆ ਜਾਵੇ। ਮੇਰੀ ਗੱਲ ਸਮਝਦੇ ਪਏ? ਕਿਉਂਕਿ ਸਿੰਪਲ ਜਿਹੀ ਗੱਲ ਹੈ, ਕੋਈ ਬੰਦਾ ਕੰਮ ਕਰ ਰਿਹਾ, ਉਹ ਆਪਣੀ ਪ੍ਰੋਟੈਕਸ਼ਨ ਨੂੰ ਦੇਖ ਕੇ ਕੰਮ ਕਰ ਰਿਹਾ ਨਾ, ਥੋੜਾ ਟਾਈਮ ਲੱਗ ਸਕਦਾ, ਪਰ ਸਰਕਾਰ ਡਿਨਾਈ ਨਹੀਂ ਕਰਦੀ ਭਾਜੀ ਇੱਥੇ। ਜੇ ਅਸੀਂ ਪੰਜਾਬ 'ਚ ਆਏ ਸੀ ਤੇ ਬਦਲਾਵ ਲੈ ਕੇ, ਨਾਰਾ ਲੈ ਕੇ ਆਏ ਸੀ, ਅਸੀਂ ਉੱਤੇ ਕੰਮ ਕਰ ਰਹੇ। ਤੁਸੀਂ ਦੇਖੋ ਕਿ ਨਸ਼ੇ ਉੱਪਰ ਵਾਹਿਦ ਇੱਕ ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਹੈਗੀ ਹੈ ਜਿਹਨੇ ਇੱਕ ਇਨੀਸ਼ੀਅਲ ਸਟੈਪ ਤੇ ਚੁੱਕਿਆ, ਠੀਕ ਹੈ। ਬਾਕੀ ਰੈਸਟ ਆਫ ਸਰਕਾਰਾਂ ਜਿਹੜੀਆਂ ਰਹੀਆਂ, ਮੈਂ ਨਹੀਂ ਗੱਲ ਕਰਦਾ 75 ਸਾਲਾਂ ਤੋਂ, ਹੁਣ ਜਵਾਬ ਦੇਣਾ ਕੰਮ ਸਾਡਾ। ਅਸੀਂ ਕੰਮ ਕਰ ਰਹੇ ਹਾਂ, ਤੁਹਾਡੇ ਸਾਹਮਣੇ ਕਰ ਰਹੇ ਹਾਂ। ਪੁਰਾਣੀਆਂ ਸਰਕਾਰਾਂ ਨੇ ਨਾ ਕੋਈ ਸਟੈਪ ਚੁੱਕੇ, ਨਾ ਇਨੀਸ਼ੀਏਟ ਕੀਤਾ, ਠੀਕ ਹੈ ਨਾ? ਤੇ ਅਸੀਂ ਕਿਹਾ ਸੀ ਕਰਦਾ ਵੀ ਸਟਾਰਟ ਕਰਤਾ ਭਾਜੀ ਉਹਦਾ। ਹੁਣ ਕਈ ਸਵਾਲ ਲੋਕੀ ਪੁੱਛ ਰਹੇ ਨੇ ਕਿ ਇਹ 3 ਸਾਲ ਕਿੱਥੇ ਸੀ? ਮੇਰੀ ਗੱਲ ਸੁਣੋ, ਅਸੀਂ ਗਰੰਟੀਆਂ ਦਿੱਤੀਆਂ ਸੀ ਭਾਜੀ, ਉਹਨੂੰ ਟਾਈਮ ਲੱਗਦਾ। ਸਰਕਾਰ 5 ਸਾਲ ਦੀ, ਅਸੀਂ ਇੱਥੇ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਨਾ, ਤੇ ਉਹਦੇ ਲਈ ਹੋਰ ਕੰਮ ਹੋਏਗਾ ਭਾਜੀ।
ਭੋਲਾ ਕਦੋਂ ਫੜਿਆ ਗਿਆ ਸੀ?
ਭਾਜੀ, ਭੋਲਾ ਪਿਛਲੀ ਸਰਕਾਰ 'ਚ ਫੜਿਆ ਗਿਆ ਸੀ, ਮੰਨਦਾ ਮੈਂ ਤੁਹਾਡੀ ਗੱਲ।
ਕਿੰਨੇ ਕਿਲੋ ਹੈਰੋਇਨ ਸੀ?
ਮੈਂ ਕਿਹਾ ਹੋਏਗੀ ਬਹੁਤ ਮਾਤਰਾ 'ਚ, ਐਗਜ਼ੈਕਟ ਅਮਾਉਂਟ ਮੈਨੂੰ ਨਹੀਂ ਪਤਾ।
ਉਹਨਾਂ ਨੇ ਇੱਕੋ ਨੂੰ ਫੜ ਕੇ ਤੇ ਦੇ ਕੇ ਤੇ ਓਡੀ ਵੱਡੀ ਮਾਤਰਾ 'ਚ ਟਰੇਸ ਕਰ ਲਈ। ਤੁਸੀਂ ਛੋਟੀਆਂ ਛੋਟੀਆਂ ਫੜ ਕੇ ਉਸੇ ਤੱਕ ਗੱਲ ਕਰ ਰਹੇ ਹੋ, ਪਿੱਠ ਥਪਥਪਾ ਰਹੇ ਹੋ।
ਜਿੱਦਾਂ ਪ੍ਰੋਸੈਸ ਜਲਦੀ ਫਿਨਿਸ਼ ਹੋ ਜਾਵੇ, ਚਾਹੇ ਛੋਟਾ ਹੈ ਚਾਹੇ ਵੱਡਾ, ਮੈਟਰ ਨਹੀਂ ਕਰਦਾ ਸਰ। ਜਿਹਦਾ ਪ੍ਰੋਸੈਸ, ਕਾਨੂੰਨੀ ਪ੍ਰੋਸੈਸ ਜਲਦੀ ਫਿਨਿਸ਼ ਹੋ ਜਾਵੇ, ਉਹ ਚੁੱਕ ਕੇ ਹੀ ਕਾਨੂੰਨੀ ਤੌਰ ਤੇ ਕਾਰਵਾਈ ਕਰ ਦਿੰਦੀ ਹੈ। ਉਹਨਾਂ 'ਚ ਵੱਡਾ ਛੋਟਾ ਤੇ ਬਣਦਾ ਹੀ ਨਹੀਂ ਨਾ ਹੈਗਾ। ਜਿਹੜੇ ਵੱਡੇ ਪੈਡਲਰਸ ਹੋਣਗੇ, ਅਗਰ ਉਹ ਪਾਏ ਜਾਂਦੇ ਤਾਂ ਉਹਨਾਂ ਤੇ ਵੀ ਕਾਰਵਾਈ ਹੋਏਗੀ। ਪ੍ਰੋਸੈਸ ਡਿਲੇ ਹੋ ਸਕਦਾ ਭਾਜੀ, ਕਿਉਂਕਿ ਕਾਨੂੰਨ ਨੂੰ ਫੋਲੋ ਕਰਨਾ ਵਾ, ਰੈਂਡਮ ਨਹੀਂ ਚੁੱਕ ਕੇ ਕਰਨਾ। ਜਿਹੜਾ ਕੋਈ ਲੋਕੀ ਸਾਡੇ ਤੇ ਇਲਜ਼ਾਮ ਵੀ ਲਾਉਂਦੇ ਨੇ ਕਿ ਪੀਲਾ ਪੰਜਾ ਮੂੰਹ ਚੁੱਕ ਕੇ ਚਲਾਈ ਜਾਂਦੇ, ਭਾਜੀ ਨਹੀਂ। ਜਿਹਦਾ ਪੂਰਾ ਕਨੈਕਸ਼ਨ ਸਿੱਧ ਹੁੰਦਾ ਹੈ, ਸਾਨੂੰ ਲੱਗਦਾ ਹੈ ਕਿ ਰੂਲ ਦੇ ਅਕੋਰਡਿੰਗ ਇਹ ਗਲਤ ਹੈਗਾ, ਤੇ ਉਹ ਤੇ ਰੈਂਡਮਨੈਸ ਤੇ ਕਦੀ ਨਹੀਂ ਚਲਾਇਆ ਜਾਂਦਾ। ਉਹਨੂੰ ਜਾਣ ਕੇ ਵੱਡੇ ਬੰਦਿਆਂ ਨਾਲ ਜੋੜ ਕੇ ਇਹ ਵੱਡੇ ਬੰਦੇ ਤੇ ਕਾਰਵਾਈ ਨਹੀਂ ਹੁੰਦੀ, ਇਸ ਕਰਕੇ ਛੋਟੇ ਨੂੰ ਫੜੇ ਨਾ। ਕਾਨੂੰਨ ਦੇ ਅੱਗੇ ਵੱਡਾ ਵੀ ਉਹੀ ਗੁਨੇਗਾਰ ਹੈ, ਛੋਟਾ ਵੀ ਉਹੀ ਗੁਨੇਗਾਰ ਹੈ, ਬਟ ਕਾਨੂੰਨ ਦਾ ਪ੍ਰੋਸੈਸ ਫੋਲੋ ਕਰਕੇ ਹੀ ਕੀਤਾ ਜਾਏਗਾ, ਜੋ ਵੀ ਕੀਤਾ ਜਾਏਗਾ, ਚਾਹੇ ਵੱਡੇ ਤੇ ਹੋਵੇ ਚਾਹੇ ਛੋਟੇ ਤੇ ਹੋਵੇ।
ਲੇਕਿਨ ਮੇਰਾ ਫਿਰ ਉਹੀ ਸਵਾਲ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਲਾਈਫ ਸਟਾਈਲ ਦੇਖ ਕੇ ਲੋਕ ਜਿਹੜਾ ਆ ਇਹ ਨਸ਼ੇ ਚ ਆਉਂਦੇ ਸੀ, ਤਾਂ ਇਹ ਘੱਟ ਹੋਣ ਦੀ ਕੋਸ਼ਿਸ਼ ਕੀਤੀ ਜਾ
ਨਹੀਂ ਸਰ, ਤੁਹਾਨੂੰ ਮੈਂ ਦੱਸਦਾ, ਮੇਰਾ ਆਪਣੀ ਪਰਸਨਲ ਰਾਏ ਹੈ, ਨਸ਼ਾ ਵਧਣ ਦਾ ਕਾਰਨ ਕੀ ਹੈਗਾ। ਕੱਲ ਵੀ ਇੱਕ ਮੀਟਿੰਗ ਕਰਕੇ ਆਏ ਸੀ ਮੈਂ, ਉੱਥੇ ਵੀ ਲੋਕਾਂ ਨੂੰ ਇਹੀ ਕਿਹਾ ਸੀ, ਜਿਹੜੇ ਪੰਚ ਸਰਪੰਚ ਬੈਠੇ ਸੀ, ਉਹਨਾਂ ਨੂੰ ਕਿਹਾ ਸੀ ਤੁਸੀਂ ਆਪਣੇ ਪਿੰਡਾਂ ਦੇ, ਆਪਣੇ ਇਲਾਕਿਆਂ ਦੇ ਨੁਮਾਇੰਦੇ ਹੋ, ਸਾਨੂੰ ਅਵੇਅਰ ਕਰਨਾ ਬੜਾ ਜ਼ਰੂਰੀ ਹੈ। ਅਵੇਅਰਨੈਸ ਤੋਂ ਕੀ ਭਾਵ ਹੈ? ਅਵੇਅਰਨੈਸ ਤੋਂ ਭਾਵ ਹੈ ਜੇ 84 ਦੇ ਵਿੱਚ ਜਾਂ ਦੰਗੇ ਜਦੋਂ ਇੱਥੇ ਭੜਕੇ ਸੀ, ਅੱਤਵਾਦ ਆਇਆ ਸੀ, ਅੱਤਵਾਦ ਵੀ ਤਦੇ ਹੀ ਮੁੱਕਿਆ ਸੀ ਜੋ ਲੋਕਾਂ ਨੇ ਉਹਨੂੰ ਲੋਕ ਲਹਿਰ ਬਣਾਇਆ ਸੀ। ਸਰਕਾਰਾਂ ਦਾ ਕੰਮ ਹੁੰਦਾ ਇਨੀਸ਼ੀਏਟ ਕਰਨਾ, ਆਪਣਾ ਜ਼ੋਰ ਲਾਣਾ, ਬਟ ਜਿੰਨੀ ਦੇਰ ਤੱਕ ਲੋਕੀ ਇਹ 'ਚ ਇਨਵੋਲਵ ਨਹੀਂ ਨਾ ਹੋਣਗੇ, ਕਿ ਆਪਣੇ ਆਪ ਨੂੰ ਰੋਕਣਗੇ ਨਹੀਂ ਉਹ ਚੀਜ਼ ਦੇ ਵਿੱਚੋਂ, ਤੇ ਉਹ ਲੋਕ ਲਹਿਰ ਨਹੀਂ ਬਣੇਗੀ ਨਾ, ਜਿੰਦਾ ਉਹਨਾਂ ਸਕਸੈਸ ਨਹੀਂ ਹੋ ਪਾਏਗਾ। ਲੋਕ ਲਹਿਰ ਬਣਨਾ ਬੜਾ ਜ਼ਰੂਰੀ। ਐਸੇ ਕਰਕੇ ਆਮ ਆਦਮੀ ਪਾਰਟੀ ਨੇ, ਪੰਜਾਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੋਰਚਾ ਸ਼ੁਰੂ ਕੀਤਾ ਪੂਰੇ ਪੰਜਾਬ ਦੇ ਵਿੱਚ, ਤੇ ਉਹਦੇ ਤਹਿਤ ਹੀ ਅਸੀਂ ਘਰਾਂ ਘਰਾਂ 'ਚ ਜਾਵਾਂਗੇ, ਆਇਡੈਂਟੀਫਾਈ ਕਰਾਂਗੇ ਜਿਹੜੇ ਬੰਦੇ ਨਸ਼ਾ ਕਰ ਰਹੇ ਨੇ, ਜਿਹੜੇ ਲਤ ਲੱਗ ਚੁੱਕੀ ਉਹ ਮਰੀਜ਼ ਨੇ ਸਰ, ਉਹਨਾਂ ਨੂੰ ਕੋਈ ਨਾ ਕੋਈ ਰਾਹਤ ਦੇਣੀ ਪਏਗੀ। ਪਲੱਸ ਸਮਾਜ ਨੂੰ ਇੱਕ ਵੱਡਾ ਦਿਲ ਕਰਕੇ ਉਹਨਾਂ ਤੋਂ ਨਫ਼ਰਤ ਨਾ ਕਰਨ, ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣ। ਜੇ ਮੁੱਖ ਧਾਰਾ 'ਚ ਨਹੀਂ ਲਿਆਉਣਗੇ, ਉਹਨਾਂ ਨੂੰ ਬਾਈਫਰਕੇਟ ਕਰ ਦੇਣਗੇ, ਉਹਨਾਂ ਨੂੰ ਛੋਟਾ ਛੋਟਾ ਮਹਿਸੂਸ ਕਰਨਗੇ, ਉਹਨਾਂ ਦੇ ਮਨ 'ਚ ਵੀ ਆ ਜਾਏਗਾ ਅਸੀਂ ਸਮਾਜ ਦਾ ਹਿੱਸਾ ਨਹੀਂ ਹੈਗੇ। ਇਹ ਸਮਾਜ ਨੂੰ ਤੇ ਸਰਕਾਰ ਨੂੰ ਮਿਲ ਕੇ ਕੰਮ ਕਰਨਾ ਪੈਣਾ। ਜੇ ਅਸੀਂ ਕਹੀਏ ਇਕੱਲਾ ਸਰਕਾਰ ਕਰ ਲਵੇ, ਉਹ ਵੀ ਪੋਸੀਬਲ ਨਹੀਂਗਾ, ਇਕੱਲਾ ਸਮਾਜ ਕਰ ਲਵੇ, ਉਹ ਵੀ ਪੋਸੀਬਲ ਨਹੀਂਗਾ। ਇਹ ਜੁਆਇੰਟ ਵੈਂਚਰ ਹੈ ਸਰ। ਜੇ ਅਸੀਂ ਕਹਿ ਦਈਏ ਕਿ ਇਕੱਲਾ ਹੀ ਆਮ ਆਦਮੀ ਪਾਰਟੀ ਨੇ ਕਹਿ ਨਸ਼ਾ ਮੁਕਤ ਕਰਾਂਗੇ, ਕਰਾਂਗੇ, ਇਨੀਸ਼ੀਏਟ ਕੀਤਾ, ਬਟ ਪਬਲਿਕ the involvement ਹੋਣਾ ਬੜਾ ਜ਼ਰੂਰੀ ਹੈ। ਕਿਉਂ? ਕਿਉਂਕਿ ਇਲਾਕੇ ਸਾਡੇ ਏਰੀਏ 'ਚ ਬਹੁਤ ਸਾਰੀ ਚੀਜ਼ਾਂ, ਬੜੇ ਤਰ੍ਹਾਂ ਦੀ ਚੀਜ਼ਾਂ ਮਿਲਦੀਆਂ ਭਾਜੀ, ਕੋਈ ਮੰਦੀਆਂ ਵੀ, ਕੋਈ ਚੰਗੀਆਂ ਵੀ ਆ, ਬਟ ਉਹ ਸਾਡਾ ਫਰਜ਼ ਬਣਦਾ ਨਾ ਕਿਹੜੀ ਚੀਜ਼ ਅਸੀਂ ਲੈਣੀ ਹੈ, ਕਿਹੜੀ ਚੀਜ਼ ਨਹੀਂ ਲੈਣੀ। ਇਹ ਗੱਲ ਸਮਝ ਲਓ। ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਮੈਂ ਦਿੰਦਾ। ਹੁਣ ਸਪੋਜ਼ ਕਰ ਛੋਟੇ 12ਵੀਂ ਪਲੱਸ 2 'ਚ ਮੁੰਡੇ ਪੜ੍ਹਦੇ ਆ, ਕਾਲਜ 'ਚ ਪੜ੍ਹਦੇ ਆ, ਨਵੇਂ ਨਵੇਂ ਸ਼ੁਰੂ ਹੁੰਦੇ ਨੇ, ਉਹ ਕਿਸੇ ਨੂੰ ਦੇਖ ਕੋਈ ਬੰਦਾ ਡਰਿੰਕ ਕਰ ਰਿਹਾ, ਠੀਕ ਹੈ ਨਾ, ਉਹ ਡਰਿੰਕ ਕਰ ਲੈਂਦਾ ਨਾ, ਘਰ ਜਾ ਕੇ ਉਹਨੂੰ ਡਰ ਹੁੰਦਾ ਬੱਚੇ ਨੂੰ ਕਿ ਯਾਰ ਮੈਂ ਫਾਦਰ ਸਾਹਮਣੇ, ਮਦਰ ਸਾਹਮਣੇ ਕੀ ਜਵਾਬ ਦੇਵਾਂਗਾ। ਉਹ ਕੋਈ ਇੱਕ ਬਹਾਨਾ ਲੱਭਦਾ ਫਿਰ ਕੀ ਆ, ਮੇਰੇ ਯਾਰ ਨੇ ਪਿਲਾਤੀ। ਨਹੀਂ ਗੁਰਪ੍ਰੀਤ ਜੀ, ਯਾਰ ਤੇ ਬਹਾਨਾ, ਮੈਂ ਜੇ ਸਾਡਾ ਮਨ ਕਰਦਾ ਨਾ ਤਦ ਹੀ ਪੀਂਦੇ ਆ। ਮੇਰੀ ਗੱਲ ਸਮਝਦੇ ਹੋ? ਇੱਕ ਯੂਥ ਨੂੰ ਮੈਸੇਜ ਦੇਣਾ ਬੜਾ ਜ਼ਰੂਰੀ ਹੈ ਬੰਦਿਆਂ ਨੂੰ ਕਿ ਨਹੀਂ ਸਰ, ਸਾਨੂੰ ਆਪਣੀ will power ਵਧਾਉਣੀ ਪਏਗੀ, ਕਿਹੜੀ ਚੀਜ਼ ਕਰਨੀ ਹੈ ਤੇ ਕਿਹੜੀ ਚੀਜ਼ ਨਹੀਂ ਕਰਨੀ। ਅਦਰਵਾਈਜ਼ ਸਰਕਾਰਾਂ ਜਿਹੜੀਆਂ ਮਰਜ਼ੀਆਂ ਹੋਣ, ਉਹ ਜਿੰਨੀ ਮਰਜ਼ੀ ਕੋ ਮਰਜ਼ੀ ਕਰ ਦੇਣ, ਜਿੰਨੀ ਦੇਰ ਤੱਕ ਲੋਕਾਂ 'ਚ ਅਵੇਅਰ ਲੋਕੀ ਨਹੀਂ ਨਾ ਮਨ ਬਣਾਉਣਗੇ, ਉਹ ਕੰਮ ਖਤਮ ਨਹੀਂ ਹੋ ਸਕਦਾ ਸਰ।
ਲੇਕਿਨ ਜੇਕਰ ਲੋਕ ਮਨ ਬਣਾਉਂਦੇ ਨੇ, ਜੇ ਲੋਕ ਦੱਸਦੇ ਨੇ, ਕਹਿੰਦੇ ਨੇ ਉਹਨਾਂ ਦੇ ਘਰਾਂ ਤੱਕ ਵੀ ਲੋਕ ਪਹੁੰਚ ਜਾਂਦੇ ਨੇ, ਦੱਸਦੇ ਨੇ ਕਿ ਪਿੱਛੇ ਜੇ ਹੁਣ ਤਰਨਤਾਰਨ ਦੇ ਵਿੱਚ ਕਾਫੀ ਖੂਨ ਖਰਾਬਾ ਹੋਇਆ, ਉਹਨਾਂ ਨੇ ਕਿਸ ਨੇ ਕਿਸੇ ਦਾ ਘਰ ਦਾ ਦੱਸਿਆ, ਉਹਦਾ ਸਿਰ ਤੱਕ ਪਾੜ ਆਏ ਘਰ ਜਾ ਕੇ। ਤੁਹਾਨੂੰ ਲੱਗਦਾ ਨਹੀਂ ਹੈ ਕਿ ਇੱਕ ਹਿਸਾਬ ਦਾ ਇੱਕ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਇੱਕ ਇਸ ਤਰ੍ਹਾਂ ਦਾ ਸਿਚੁਏਸ਼ਨ ਬਣਾਈ ਜਾ ਰਹੀ ਹੈ ਕਿ ਸਿਰਫ ਦੱਸਿਆ ਜਾਵੇ ਕਿ ਮਾਨ ਸਾਹਿਬ ਜਿਹੜੇ ਨੇ ਜੋ ਕੰਮ ਕਰ ਰਹੇ ਨੇ ਬਹੁਤ ਵਧੀਆ ਕਰ ਰਹੇ ਨੇ?
ਨਹੀਂ ਸਰ, ਇੱਕ ਕੰਸਰਨ ਤੇ ਇਹਦੇ ਵਿੱਚ ਹੈ, ਕਿਉਂਕਿ ਦੇਖੋ ਜਦੋਂ ਕਿਸੇ ਬੰਦੇ ਦਾ ਤੁਸੀਂ ਨਾਂ ਵੀ ਲੈਂਦੇ ਹੋ ਨਾ, ਉਹਦਾ ਆਇਡੈਂਟੀਫਾਈ ਕਰਨਾ ਬੜਾ ਜ਼ਰੂਰੀ ਹੈ ਭਾਜੀ ਉਸ ਚੀਜ਼ ਨੂੰ, ਕਿਉਂਕਿ ਤੁਸੀਂ ਕਿਸੇ ਦੇ ਉੱਪਰ ਬਲੇਮ ਲਾਉਣ ਦਾ ਮਤਲਬ ਹੈਗਾ ਸਾਰੇ ਸਮਾਜ ਦੇ ਸਾਹਮਣੇ ਐਕਸਪੋਜ਼ ਕਰਨਾ ਉਹਨੂੰ। ਅਗਰ ਕੋਈ ਬੰਦੇ ਸਾਡੇ ਕੋਲ ਆਉਂਦੇ ਆ, ਪੁਲਿਸ ਕੋਲ ਆਉਂਦੇ ਆ, ਕੱਲ੍ਹ ਕਮਿਸ਼ਨਰ ਸਾਹਿਬ ਨਾਲ ਵੀ ਸਾਡੀ ਮੀਟਿੰਗ ਹੋਈ ਸੀ, ਬੀਇੰਗ ਏ ਇੰਚਾਰਜ ਅੰਮ੍ਰਿਤਸਰ ਨਸ਼ਾ ਮੁਕਤੀ ਮੋਰਚਾ, ਜੋ ਪੰਜਾਬ ਸਰਕਾਰ ਨੇ ਪ੍ਰੋਗਰਾਮ ਸ਼ੁਰੂ ਕੀਤਾ। ਅਸੀਂ ਕਿਹਾ ਜੀ ਦੇਖੋ, ਇੱਕ ਬੇਨਤੀ ਜੇ, ਇੱਥੇ ਸਭ ਨਾਲੋਂ ਪਹਿਲੇ ਸਿਕਿਉਰਿਟੀ ਕੰਸਰਨ ਬੜੇ ਜ਼ਰੂਰੀ ਜੇ। ਜਿਹੜਾ ਬੰਦਾ ਵੀ ਕੋਈ ਪਹਿਲ ਕਦਮੀ ਕਰਦਾ ਕਿ ਯਾਰ ਮੈਂ ਸਮਾਜ ਨੂੰ ਸੁਧਾਰਨਾ, ਚਾਹੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋਵੇ, ਕਿਸੇ ਵੀ ਸਮਾਜਿਕ ਸੰਸਥਾ ਦਾ ਹੋਵੇ ਭਾਜੀ, ਅਸੀਂ welcome ਕਰਨਾ ਉਹਦਾ। ਉਹ ਜੋ ਵੀ ਸੁਝਾਅ ਦਿੰਦਾ, ਉਹਨੂੰ ਸੁਝਾਅ ਨੂੰ ਤੁਸੀਂ ਇੱਕ ਬੰਦ ਤਰੀਕੇ ਨਾਲ ਯੂਜ਼ ਕਰਨਾ। ਐ ਨਹੀਂ ਕਿ ਕਿਸੇ ਬਾਰੇ ਗੱਲ ਕਰੇ ਤੁਸੀਂ ਉਹਨੂੰ ਐਕਸਪੋਜ਼ ਕਰ ਦਿਓ ਲੋਕਾਂ ਦੇ ਵਿੱਚ, ਨਾ। ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਨਹੀਂ ਧਵਨ ਸਾਹਿਬ, ਇੱਦਾਂ ਦੀ ਗੱਲ ਕੋਈ ਨਹੀਂ ਹੋਏਗੀ। ਤੇ ਅਸੀਂ ਆਸ ਕਰਕੇ ਇਹ ਵੀ ਕਰਕੇ ਤੁਰਦੇ ਹਾਂ ਕਿ ਉਹੀ ਤੁਹਾਨੂੰ ਕਿਹਾ ਜੁਆਇੰਟ ਵੈਂਚਰ ਸਰ, ਬੜੇ ਕੁਝ ਦੇਖਣਾ ਪਏਗਾ ਸਰ ਸਾਨੂੰ ਸਾਰਾ।
ਲੇਕਿਨ ਨਸ਼ੇ ਨੂੰ ਖਤਮ ਕਰਨ ਵਾਸਤੇ ਛੋਟੀਆਂ ਤੇ ਤੁਸੀਂ ਮੱਛੀਆਂ ਫੜ ਲੋਗੇ। ਮੈਂ ਫਿਰ ਉਸੇ ਜਗ੍ਹਾ ਤੇ ਆਵਾਂਗਾ। ਇੱਕ ਅੰਮ੍ਰਿਤਸਰ ਦੇ ਵਿੱਚ ਹੀ ਬੰਦਾ ਸੀ ਜਿਹਦੇ ਕੋਲ 330 ਕਿਲੋਗ੍ਰਾਮ ਹੈਰੋਇਨ ਘਰੋਂ ਫੜੀ ਗਈ ਸੀ। ਅੱਜ ਵੀ ਉਸਦਾ ਘਰ ਬਹੁਤ ਆਲੀਸ਼ਾਨ ਬਣਿਆ ਹੈ। ਉਹਦੇ ਵੱਲ ਤੇ ਕਿਸੇ ਤੁਹਾਡਾ ਪੰਜੇ ਦਾ ਮੂੰਹ ਨਹੀਂ ਉੱਧਰ ਹੋ ਰਿਹਾ, ਸੀਪੀ ਸਾਹਿਬ ਦਾ ਮੂੰਹ ਉੱਧਰ ਨਹੀਂ ਹੋ ਰਿਹਾ, ਤੁਹਾਡੀ ਸਰਕਾਰ ਦਾ ਮੂੰਹ ਉੱਧਰ ਨਹੀਂ ਹੋ ਰਿਹਾ। ਕੀ ਕਾਰਨ ਆ? ਸਮਝਦੇ ਹੋ ਕਿ ਉਹ ਧੜਾਲ ਨੇ ਤਾਂ ਕਰਕੇ ਨਹੀਂ ਹੋ ਪਾ ਰਿਹਾ? ਤੁਸੀਂ ਇੱਕ ਇਲੈਕਸ਼ਨ ਲੜੀ, ਇੱਕ ਬੜੇ ਵੱਡੇ ਲੀਡਰ ਦਾ ਨਾਂ ਲਿੱਤਾ ਉਸ ਵਿੱਚ ਕਿ ਇਹ ਨਸ਼ਾ ਤਸਕਰ ਆ ਬੜਾ ਵੱਡਾ, ਉਹਦੇ ਘਰ ਵੱਲ ਤੁਸੀਂ ਨਹੀਂ ਮੂਵ ਕਰ ਸਕੇ। ਕੀ ਕਾਰਨ ਕੀ ਸਮਝਦੇ ਹੋ? ਜਿਹਦਾ ਮੈਂ 330 ਕਿਲੋ ਦਾ ਕਹਿ ਰਿਹਾ, ਉਹ ਤੇ ਆਲਰੇਡੀ ਤੇ ਗਿਲਟੀ ਆ, ਔਰ ਉਹਨੇ ਕੁਝ ਲਿਕੁਇਡ ਪੀ ਲਿਆ ਸੀਗਾ, ਤੇ ਉਸ ਤੋਂ ਬਾਅਦ ਉਹ ਫਿਰ ਦੁਬਾਰਾ ਵਾਪਸ ਆਇਆ ਕਿ ਨਹੀਂ, ਮੈਨੂੰ ਬਾਹਰ ਕੱਢ ਦਿੱਤਾ ਜਾਵੇ, ਜੇਲ੍ਹ 'ਚ ਨਹੀਂ ਰਹਿਣ ਦਿੱਤਾ ਜਾਵੇ। ਕੀ ਲੱਗਦਾ ਨਹੀਂ ਹੈ ਕਿ ਇਹ ਚੀਜ਼ਾਂ ਸਿਰਫ ਉਹ, ਮੈਂ ਫਿਰ ਉਹੀ ਕਹਾਂ, ਛੋਟਿਆਂ ਵੱਲ ਤੁਰਿਆ ਜਾ ਰਿਹਾ, ਵੱਡੇ ਵੱਲ ਕਿਸੇ ਵੱਲ ਵੀ ਨਜ਼ਰ ਨਹੀਂ ਆ ਰਿਹਾ?
ਮੈਂ ਕਿਹਾ ਤੁਸੀਂ ਕੁਝ ਗੱਲਾਂ ਠੀਕ ਕਹਿ ਰਹੇ ਗੁਰਪ੍ਰੀਤ ਜੀ, ਮੈਂ ਕਿਹਾ ਬਹੁਤ ਕੁਝ ਦੇਖਣਾ ਪੈਂਦਾ, ਮੈਂ ਤੁਹਾਡੀ ਗੱਲ ਐਗਰੀ ਕਰਦਾ ਵਾਂ। ਮੀਡੀਆ 'ਚ ਤੁਸੀਂ ਗੱਲ ਕਰ ਲਓ
ਤੁਸੀਂ ਮੇਰੀ ਗੱਲ ਐਗਰੀ ਕਰ ਰਹੇ, ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਕਰ ਪਾ ਰਹੇ?
ਨਹੀਂ ਸਰ, ਅਸੀਂ ਜਿਹੜੀਆਂ ਚੀਜ਼ਾਂ ਹੋ ਸਕਦਾ ਉਹਨਾਂ ਤੱਕ ਨਾ ਪਹੁੰਚੀਆਂ ਕੋਈ ਚੀਜ਼ਾਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੈਂ ਅੱਖ ਖੋਲਦਾ ਨਾ ਤੇ ਮੈਨੂੰ ਸਾਰਾ ਪੰਜਾਬ ਨਜ਼ਰ ਆਉਂਦਾ, ਤੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਇਹੋ ਜਿਹਾ ਕਿ ਸ਼ਹਿਰ ਹੈ ਕਿ ਜਿੱਥੇ ਮੇਰੇ ਖਿਆਲ ਰੋਜ਼ ਦੀ ਗਿਣਤੀ 'ਚ ਲੱਖਾਂ ਦੀ ਗਿਣਤੀ ਸ਼ਰਧਾਲੂ ਆਉਂਦੇ ਨੇ, ਤੇ ਲੁੱਟ ਖੋਹ ਵੀ ਸਾਨਾ ਜਾਰੀ ਇੱਥੇ ਲੋਕਾਂ ਦੀ ਹੁੰਦੀ ਆ ਔਰ ਨਸ਼ੇ ਦੇ ਕਰਕੇ ਹੀ ਹੁੰਦੀ ਆ।
ਬਿਲਕੁਲ ਬਿਲਕੁਲ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਚੱਲ ਜਾਓ, ਬਹੁਤ ਸਾਰੇ ਤੁਹਾਨੂੰ ਇਸ ਤਰ੍ਹਾਂ ਦੇ ਬੰਦੇ ਨਜ਼ਰ ਆਉਣਗੇ ਜਿਹੜੇ ਡਰੱਗ ਪੀ ਕੇ ਕੁੜੀਆਂ ਮੁੰਡੇ ਉੱਥੇ ਨਜ਼ਰ ਆਉਂਦੇ ਨੇ। ਕੀ ਲੱਗਦਾ ਨਹੀਂ ਕਿ ਯਾਰ ਆਪਾਂ ਉਹਨਾਂ ਨੂੰ ਖਤਮ ਕਰੀਏ? ਪਵਿੱਤਰ ਸ਼ਹਿਰ ਹੈ, ਪਵਿੱਤਰ ਨਗਰੀ ਆ, ਸਾਰਾ ਕੁਝ ਨਜ਼ਰ ਆਉਣਾ ਚਾਹੀਦਾ ਕਿਤੇ ਨਾ ਕਿਸੇ ਜਗ੍ਹਾ ਦੇ ਉੱਤੇ।
ਫਿਰ ਮੈਂ ਤੁਹਾਨੂੰ ਕੀ ਕਹਿ ਰਿਹਾ, ਅਵੇਅਰਨੈਸ ਸਰ, ਇਹ ਜਿਹੜਾ ਹੁਣ ਮੁਹਿੰਮ ਚੱਲੀ ਹੈ ਨਾ, ਉਹਨਾਂ ਮਹਿਸੂਸ ਕੀਤਾ ਕਿ ਚਲੋ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਹੋ ਸਕਦਾ ਕਿਤੇ ਢਿੱਲੀ ਕਾਰਗੁਜ਼ਾਰੀ ਹੋਵੇ, ਮੈਂ ਡਿਨਾਈ ਨਹੀਂ ਕਰਦਾ।
ਹੂੰ ਹੂੰ
ਜੇ ਢਿੱਲੀ ਕਾਰਗੁਜ਼ਾਰੀ ਨਾ ਹੁੰਦੀ ਤੇ ਹਾਲੇ ਤੱਕ ਖਤਮ ਹੋਇਆ ਹੁੰਦਾ ਸਰ।
ਹੂੰ
ਐਸੇ ਕਰਕੇ ਟੀਮਾਂ ਬਣਾਈਆਂ ਗਈਆਂ। ਮੈਂ ਜਿਹੜੀ ਅਵੇਅਰਨੈਸ, ਤੁਹਾਨੂੰ ਕਿਹਾ ਸੈਲਫ ਅਵੇਅਰਨੈਸ ਬੜੀ ਜ਼ਰੂਰੀ ਹੈ ਸਰ। ਜਿਹੜੇ ਬੰਦੇ ਆਦੀ ਲੱਗ ਗਏ ਆ ਨਾ, ਉਹਨਾਂ ਨੂੰ ਕੱਢਣਾ ਇੱਕ ਬੜਾ ਵੱਡਾ ਚੈਲੰਜ ਹੈ। ਮੇਰੀ ਗੱਲ ਸਮਝ ਰਹੇ ਹੋ?
ਕਿੱਦਾਂ ਕੱਢੋਗੇ?
ਸਾਡਾ ਪ੍ਰੋਸੈਸ ਇਹੋ ਹੀ ਹੈ ਜੀ, ਜਿਹੜੇ ਬੰਦੇ ਲਿਸਟ ਬਕਾਇਦਾ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ ਲਿਸਟ ਤਿਆਰ ਹੋਣੀ ਹੈ, ਗਰਾਊਂਡ ਲੈਵਲ ਤੱਕ ਅਸੀਂ ਵਲੰਟੀਅਰ ਲਗਾ ਤੇ ਪ੍ਰਸ਼ਾਸਨ ਦੀ ਹੈਲਪ ਨਾਲ, ਚਾਹੇ ਉਹ ਸਿਵਲ ਪ੍ਰਸ਼ਾਸਨ ਹੈ ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਵਿੱਚ ਅਗਰ ਕੋਈ ਵੀ ਬੰਦਾ, ਫਿਰ ਮੈਂ ਕਹਿੰਦਾ ਕੋਈ ਵੀ ਬੰਦਾ, ਚਾਹੇ ਸਾਡੀ ਪਾਰਟੀ ਦਾ ਚਾਹੇ ਪ੍ਰਸ਼ਾਸਨ ਦਾ, ਕੋਈ ਵੀ ਕੋਤਾਹੀ ਵਰਤੇਗਾ ਉਹ 'ਤੇ ਬਕਾਇਦਾ ਕਾਰਵਾਈ ਹੋਏਗੀ। ਮੈਂ ਗੱਲ ਕਰ ਰਿਹਾ ਸੀ ਕਿਸ ਨਾਲ ਅਸੀਂ ਖਤਮ ਕਰਾਂਗੇ, ਪੂਰੀਆਂ ਲਿਸਟਾਂ ਤਿਆਰ ਕਰਕੇ ਭਾਜੀ ਉਹਨਾਂ ਦੀਆਂ, ਜਿਹੜੇ ਬੰਦੇ ਤੇ ਲੱਗੇ ਮਰੀਜ਼ ਆ ਉਹਨਾਂ ਨੂੰ ਹੀ ਇਲਾਜ ਦਿਵਾਉਣ ਦੀ ਕੋਸ਼ਿਸ਼ ਕਰਾਂਗੇ, ਵਧੀਆ ਤੋਂ ਵਧੀਆ ਇਲਾਜ ਮਿਲੇ, ਜਿੰਨਾ ਖਤਮ ਹੋ ਜਾਏ। ਇਹਦੇ ਨਾਲ ਹੀ ਡੀ ਐਡਿਕਸ਼ਨ ਸੈਂਟਰ ਪੰਜਾਬ ਦਾ ਤੇ ਮੈਨੂੰ ਪਤਾ ਨਹੀਂ ਹੈ, ਅੰਮ੍ਰਿਤਸਰ ਚੋਂ ਵੀ ਗੱਲ ਦੱਸ ਰਿਹਾ, ਇੱਕ ਸਵਾਮੀ ਵਿਵੇਕਾਨੰਦ ਹੈਗਾ, ਡੀਸੀ ਸਾਹਿਬ ਨਾਲ ਕੱਲ ਮੀਟਿੰਗ ਕਰਕੇ ਲਿਸਟ ਮੈਂ ਮੰਗਵਾਈ ਹੈ।
ਡੀ ਐਡਿਕਸ਼ਨ ਸੈਂਟਰ ਕਿੰਨੇ ਪੰਜਾਬ 'ਚ? ਅੰਮ੍ਰਿਤਸਰ 'ਚ ਕਿੰਨੇ ਨੇ?
ਐਕਚੁਅਲ 'ਚ ਮੈਨੂੰ ਵੀ ਨਹੀਂ ਐਗਜ਼ੈਕਟ ਪਤਾ ਕਿ ਅੰਮ੍ਰਿਤਸਰ ਦੇ ਕਿੰਨੇ ਚੱਲਦੇ ਪਏ ਨੇ, ਕਿੰਨੇ ਸਰਕਾਰੀ ਤੌਰ ਤੇ ਚੱਲ ਰਹੇ ਆ ਤੇ ਕਿੰਨੀਆਂ ਸੰਸਥਾਵਾਂ ਆਪਣੇ ਬੇਸਿਸ ਤੇ ਚਲਾ ਰਹੀਆਂ।
ਹੂੰ
ਉਹ ਲਿਸਟ ਕੱਲ ਤੱਕ ਪ੍ਰੋਵਾਈਡ ਮੈਨੂੰ ਹੋ ਜਾਏਗੀ। ਮੈਂ ਆਪਣੀ ਜਿਸ ਤਰੀਕੇ ਨਾਲ ਵੀ ਇਹੀ ਮੁਹਿੰਮ ਨਾਲ ਜੁੜੇ ਆ ਨਾ, ਬੀਇੰਗ ਏ ਸਰਕਾਰ ਦੇ ਵਿੱਚ ਵੀ ਰਹਿ ਕੇ ਅਸੀਂ ਬਹੁਤ ਸਮਾਂ ਸਮਾਂ ਵੀ ਪੰਨੇ ਆ ਕਿ ਲਹਿਰ ਨਾਲ ਜੁੜ ਕੇ ਆਏ ਆ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਸਮਾਜ ਦੇ ਵਿੱਚ ਟਾਈਮ ਦੇ ਕੇ ਭਲਾ ਕਰ ਸਕੇ ਕਰਾਂਗੇ। ਗੱਲ ਮੈਂ ਤੁਹਾਨੂੰ ਕਿਹਾ ਲਿਸਟ ਦੀ, ਉਹ ਲਿਸਟ ਬਣਵਾ ਕੇ ਜਿੰਨਾ ਵੱਧ ਤੋਂ ਵੱਧ ਇਲਾਜ ਮਿਲ ਸਕੇ ਵਧੀਆ ਇਲਾਜ ਕਰਕੇ, ਜਦੋਂ ਹਟ ਜਾਂਦਾ ਬੰਦਾ, ਸਪੋਜ਼ ਕਰੋ 10 ਬੰਦੇ ਭਰਤੀ ਹੋਏ ਨੇ, 10 ਚੋਂ 2 ਹਟ ਖਤਮ ਕਰਦੇ, ਉਹਨਾਂ ਨੂੰ ਨਾਲ ਹੀ ਪੈਰਲਲ ਦੇ ਪੈਰਲਲ ਖੇਲਾਂ ਨਾਲ ਜੋੜਨਾ, ਪਲੱਸ ਰੋਜ਼ਗਾਰ ਦੀ ਸਪਲਾਈ ਦੇਣੀ ਕਿ ਦੇਖੋ ਜੀ ਜੇ ਤੇ ਬੰਦਾ ਫਾਲਤੂ ਘੁੰਮੇਗਾ, ਕਿਤੇ ਰੋਜ਼ਗਾਰ ਨਹੀਂ ਹੈਗਾ, ਪੈਸਾ ਨਹੀਂ ਹੈਗਾ, ਨਾਰਮਲ ਜੀ ਗੱਲ ਹੋ, ਕਿਤੇ ਨਾ ਕਿਤੇ ਤੇ ਪੈਸਾ ਜਨਰੇਟ ਕਰਨ ਵਾਸਤੇ ਤਾਂ ਭਾਲੀ ਜਾਏਗਾ ਹੀ ਉਧਰਲੇ ਪਾਸੇ।
ਹੂੰ ਹੂੰ
ਆਖਿਰ ਤੱਕ ਹੁੰਦਾ ਕਿ ਡਰੱਗ ਮਨੀ ਇੱਕ ਬੜੀ ਈਜ਼ੀ ਮਨੀ ਹੈ।
ਹੂੰ
ਲੋਕਾਂ ਦਾ ਜਿਹੜੇ ਡਰੱਗ ਪੈਡਲਰਸ ਹੈਗੇ ਉਹਨਾਂ ਦਾ ਕੰਮ ਹੈ ਇੱਕ ਉੱਪਰੋਂ ਲਿਆਉਣਾ ਤੇ ਸਪਲਾਈ ਛੋਟੇ ਛੋਟੇ ਬੱਚਿਆਂ ਕੋਲ ਵੀ ਹੁੰਦੀ ਜੇ। ਈਵਨ ਕਿ ਇੱਥੋਂ ਤੱਕ ਦੇ ਹਾਲਾਤ ਬਣ ਚੁੱਕੇ, ਬੱਚਿਆਂ ਦੇ ਬੈਗਸ ਤੱਕ ਵੀ ਉਹ ਦਿੱਤੇ, ਛੋਟੇ ਬੱਚੇ ਨੂੰ ਕੁਝ ਨਹੀਂ ਪਤਾ ਹੁੰਦਾ, 8ਵੀਂ 9ਵੀਂ ਦੇ ਬੱਚੇ ਨੂੰ ਉਹਦੇ ਬੈਗਸ 'ਚ ਪਾ ਕੇ ਬਸ ਉਹਨੂੰ ਇੱਕ ਐਜ਼ ਏ ਸਪਲਾਈ ਯੂਜ਼ ਕੀਤਾ ਜਾਂਦਾ।
ਕੋਰੀਅਰ ਤੌਰ ਤੇ ਯੂਜ਼।
ਬਿਲਕੁਲ ਇਹ ਚੀਜ਼ਾਂ ਦੇਖੀਆਂ ਗਈਆਂ, ਮੈਂ ਡਿਨਾਈ ਨਹੀਂ ਕਰ ਰਿਹਾ, ਤੁਹਾਡੇ ਚੈਨਲ ਤੇ ਸਾਫ਼ ਕਹਿ ਰਿਹਾ ਕਿ ਬਿਲਕੁਲ ਦੇਖੀਆਂ ਗਈਆਂ।
ਹੂੰ ਹੂੰ
ਇਹਨੂੰ ਗੰਭੀਰਤਾ ਨਾਲ ਲੈਣਾ ਬਹੁਤ ਜ਼ਰੂਰੀ ਹੈ, ਕੱਲ੍ਹ ਮੇਰਾ ਨਹੀਂ ਸਾਰਿਆਂ ਵਾਸਤੇ ਕਿ ਛੋਟੇ ਛੋਟੇ ਬੱਚੇ ਯੂਜ਼ ਹੋਣ।
ਹੂੰ
ਕੁਛ ਬੱਚੇ ਦੇ ਭਾਜੀ ਇਹੋ ਜਿਹੇ ਦੇਖੇ ਨੇ ਜਿਹੜੇ ਬੱਚੇ 10ਵੀਂ ਬਾਅਦ ਆਈਫੋਨ ਹੈਗੇ ਭਾਜੀ, ਨਾਰਮਲ ਆਈਫੋਨ ਭਾਜੀ 50,000 ਤੋਂ ਘੱਟ ਕਿਹੜਾ ਹੈਗਾ?
ਹੂੰ
ਉਹ ਬੱਚੇ ਦੇ ਘਰ ਦੇ ਹਾਲਾਤ ਵੀ ਚੰਗੇ ਨਹੀਂ, ਉਹਨਾਂ ਵਾਈਫ ਨੇ ਕਿੱਥੋਂ ਆਏ?
ਹੂੰ
ਸਿੰਪਲ ਜਿਹੀ ਗੱਲ ਹੈ ਕਿ ਉਹ ਡਰੱਗ ਪੈਡਲਿੰਗ ਤਰ੍ਹਾਂ ਯੂਜ਼ ਕੀਤਾ ਜਾਂਦਾ, ਪਤਾ ਹੀ ਨਹੀਂ ਹੁੰਦਾ। ਤਦੇ ਮੈਂ ਤੁਹਾਨੂੰ ਕਿਹਾ ਕਿ ਕਹਿਣ 'ਚ ਤੇ ਕਰਨ 'ਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਜੇ। ਸਟਰੋਂਗ will ਹੋਣਾ ਬੜਾ ਜ਼ਰੂਰੀ ਜੇ ਸਾਡੀ ਵੀ ਤੇ ਜਿਹੜੇ ਬੰਦੇ ਇਹਨਾਂ ਨੂੰ ਬੰਦ ਕਰਨਾ ਚਾਹੁੰਦੇ ਉਹ, ਕਿਉਂਕਿ ਜਿਹੜੇ ਬੰਦੇ ਕਰ ਰਹੇ ਆ ਸਮਾਜ ਦੇ ਹੀ ਆ ਨਾ, ਬਾਹਰ ਦੇ ਆ ਕੇ ਰਹਿ ਨਹੀਂ ਰਹੇ, ਉਸੇ ਸਮਾਜ 'ਚ ਰਹਿ ਰਹੇ, ਉਸੇ ਸਮਾਜ ਨੂੰ ਗੰਦਾ ਕਰ ਰਹੇ ਨੇ, ਠੀਕ ਹੈ ਨਾ?
ਹੂੰ
ਪਰ ਉਹ ਚੀਜ਼ ਭੁੱਲ ਗਏ ਨੇ ਕਿ ਇਹ ਸਮਾਜ ਉਹਨਾਂ ਦਾ ਵੀ ਹੈਗਾ ਵਾ, ਉਹਨਾਂ ਦੇ ਬੱਚੇ ਵੀ ਰਹਿੰਦੇ। ਪਤਾ ਕਿਉਂ ਹੁੰਦਾ? ਜਦੋਂ ਆਪਣਾ ਬੱਚਾ ਲੱਗ ਜਾਂਦਾ।
ਹੂੰ
ਮਾਫ ਕਰਨਾ, ਕੱਲ੍ਹ ਵੀ ਮੈਂ ਇੱਕ ਜਗ੍ਹਾ ਤੇ ਗਿਆ, ਸਿੰਪਲ ਜਿਹੀ ਗਿਆ ਸੀ, ਅਸੀਂ ਇੱਥੇ ਰਹਿੰਦੇ ਪਏ ਸਰਦਾਰ ਸਾਹਿਬ, ਕਰਮ ਗਤੀ ਸਭ ਨਾਲੋਂ ਵੱਡੀ ਗਤੀ ਹੁੰਦੀ ਜੇ। ਜੇ ਅੱਜ ਕੀਤੇ ਆ ਨਾ, ਭੌਂ ਚੋਂ ਸਾਨੂੰ ਭੁਗਤਣੇ ਪੈਣੇ ਨੇ, ਚਾਹੇ ਅਸੀਂ ਭੁਗਤੀਏ ਚਾਹੇ ਸਾਡੀ ਆਉਣ ਵਾਲੀ ਪੀੜ੍ਹੀ ਭੁਗਤੇ।
ਹੂੰ
ਤਦੇ ਮੈਂ ਕਿਹਾ ਜੁਆਇੰਟ ਵੈਂਚਰ ਹੈ।
ਹੂੰ
ਜੇ ਕੋਈ ਬੰਦਾ ਬਲੇਮ ਕਰੇ ਕਿ ਆਮ ਆਦਮੀ ਪਾਰਟੀ ਨੇ ਕੀ ਕੀਤਾ, ਕਾਂਗਰਸ ਨੇ ਕੀ ਕੀਤਾ, ਸਰ ਸਾਰਿਆਂ ਨੂੰ ਮਿਲ ਕੇ ਕਰਨਾ ਪਏਗਾ। ਐ ਨਹੀਂ ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਹੀ ਵੈਂਚਰ ਹੈ। ਜੇ ਆਮ ਆਦਮੀ ਪਾਰਟੀ ਸ਼ੁਰੂ ਕੀਤਾ, ਸਾਰਿਆਂ ਨੂੰ ਹੱਥ ਖੋਲ੍ਹ ਕੇ welcome ਕਰਦੀ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਉਹ ਬੀਜੇਪੀ ਦਾ।
ਨਹੀਂ, ਸਾਰਿਆਂ ਨੇ welcome ਕੀਤਾ, ਕਹਿੰਦੇ ਹੁੰਦੇ ਹੋ ਰਿਹਾ, ਲੇਕਿਨ ਮਾਨ ਸਾਹਿਬ ਕਹਿੰਦੇ ਸਿਰਫ ਨਾਂ ਹੀ ਮੇਰਾ ਹੋਵੇ ਬਸ।
ਮੈਂ ਵੀ ਕਹਿ ਰਿਹਾ ਨਾ ਕਿ ਦੁਬਾਰਾ ਮੈਂ ਕਹਿ ਰਿਹਾ ਨਹੀਂ ਸਰ, ਇੱਦਾਂ ਦੀ ਗੱਲ ਨਹੀਂ।
ਹੂੰ
ਹੁਣ ਦੇਖੋ ਨਾ, ਯੁੱਧ ਨਸ਼ੇ ਵਿਰੁੱਧ ਦੇ ਮਾਨ ਸਾਹਿਬ ਨੇ ਆਪਣਾ ਤਾਂ ਨਹੀਂ ਕਿਹਾ ਕਿ ਭਗਵੰਤ ਮਾਨ ਨੇ ਸ਼ੁਰੂ ਕੀਤਾ। ਯੁੱਧ ਨਸ਼ੇ ਪਾਰਟੀ ਇੱਕ ਪ੍ਰੋਗਰਾਮ ਹੈ, ਸਾਰੇ ਜੁੜਨ ਸਰ।
ਨਹੀਂ, ਉਹ ਹਰ ਜਗ੍ਹਾ ਹਰ ਸਟੇਜ ਤੇ ਕਹਿੰਦੇ ਨੇ, ਕਹਿੰਦੇ ਵੇਖੋ ਮੈਂ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਆ। ਡੀਜੀਪੀ ਸਾਹਿਬ ਜਦੋਂ ਸ਼ੁਰੂਆਤ ਕਰਦੇ, ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਕਹਿ ਦੇ ਕਰ ਰਹੇ ਆ।
ਗੁਰਪ੍ਰੀਤ ਜੀ ਦੇਖੋ, being a Punjab representative, CM of Punjab, ਨਾਮ ਤਾਂ ਉਹਦਾ ਆਏਗਾ ਹੀ ਹੈ ਨਾ, ਚੀਫ ਮਿਨਿਸਟਰ ਆਫ ਪੰਜਾਬ।
ਹੂੰ ਨਹੀਂ, ਲੇਕਿਨ ਕਿਹਾ ਜਾ ਸਕਦਾ ਨਾ, ਮੈਂ ਸਾਰਿਆਂ ਦੇ, ਤੁਸੀਂ ਕਹਿ ਰਹੇ ਹੋ ਸਾਰਿਆਂ ਦੇ ਸਹਿਯੋਗ ਨਾਲ ਹੋਣਾ ਚਾਹੀਦਾ, ਤੇ ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਕਹਿੰਦੇ?
ਬਿਲਕੁਲ ਸਰ,
ਕਿਉਂਕਿ ਜਦੋਂ ਜਿਹੜਾ ਅਸੀਂ ਇੱਥੇ ਪਹਿਲਾਂ ਵੀ ਗੱਲਬਾਤ ਕਰਦੇ ਸੀ ਦੀਕਸ਼ਿਤ ਜੀ, ਤੁਹਾਨੂੰ ਪਤਾ ਆ ਭਗਵੰਤ ਮਾਨ ਸਾਹਿਬ ਆਰਾਮ ਨਾਲ ਸਾਡੇ ਨਾਲ 1 to 1 ਕਰਦੇ ਸੀ, ਗੱਲਬਾਤ ਕਰਦੇ ਸੀ, ਅਸੀਂ ਉਸ ਤਰ੍ਹਾਂ ਦਾ ਲੀਡਰ ਪਸੰਦ ਵੀ ਕਰਦੇ ਸੀ।
ਬਿਲਕੁਲ
ਤੁਸੀਂ ਸਾਡੇ ਕੋਲ ਅੱਜ ਇੱਥੇ ਬੈਠੇ ਹੋ, ਕੱਲ੍ਹ ਨੂੰ ਤੁਸੀਂ ਕਹੋ ਕਿ ਨਹੀਂ ਯਾਰ ਮੈਂ ਤਾਂ ਗੁਰਪ੍ਰੀਤ ਨੂੰ ਜਾਣਦਾ ਹੀ ਨਹੀਂ, ਤੇ ਉਹ ਵੀ ਤੇ ਗੱਲ ਗਲਤ ਲੱਗਦੀ ਹੈ ਨਾ।
ਬਿਲਕੁਲ ਗਲਤ ਹੈ,
ਜੇਕਰ ਬਾਜਵਾ ਸਾਹਿਬ ਦਾ ਐਕਸਪੀਰੀਅੰਸ ਆ ਜਾਂ ਬਿਕਰਮ ਮਜੀਠੀਆ ਦਾ ਐਕਸਪੀਰੀਅੰਸ ਆ ਜਾਂ ਆਪਾਂ ਕਿਸੇ ਵੀ ABCZ ਕਿਸੇ ਵੀ ਲੀਡਰ ਦਾ ਨਾਮ ਲੈ ਲਈਏ, ਉਹਦਾ ਐਕਸਪੀਰੀਅੰਸ ਹੈ, ਉਹਦੇ ਐਕਸਪੀਰੀਅੰਸ ਨੂੰ ਨਾਲ ਲੈਣਾ ਚਾਹੀਦਾ ਵਾ।
ਬਿਲਕੁਲ ਐਂ ਚਾਹੀਦਾ ਭਾਜੀ, ਕਿਉਂਕਿ ਹਰ ਬੰਦੇ ਕੋਲ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਸਰ।
ਹੂੰ
ਹਰ ਬੰਦਾ ਸਕਸ਼ਮ ਨਹੀਂ ਹੁੰਦਾ। ਜੇ ਮੈਂ ਬੈਠਾ ਵਾਂ, ਮੇਰੇ 'ਚ ਕੁਛ ਕੁਆਲਿਟੀ ਹੋ ਸਕਦੀ ਹੈ, ਹੋ ਸਕਦਾ ਬਹੁਤ ਸਾਰੀ ਖਾਮੀਆਂ ਵੀ ਹੋਣ। ਤੁਸੀਂ ਬੈਠੇ ਹੋ ਤਾਂ ਮੇਰੇ ਤੋਂ ਜ਼ਿਆਦਾ ਬੈਟਰ ਕੁਆਲਿਟੀ ਹੋ ਸਕਦੀ ਹੈ।
ਹੂੰ ਇੱਕ ਬੰਦੇ ਨੂੰ ਤੁਸੀਂ ਭੁੱਲ ਹੀ ਗਏ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੂੰ।
ਕਿਹਨੂੰ ਸਰ?
ਕਦੀ ਉਹਨਾਂ 'ਚ ਖਾਮੀ ਨਜ਼ਰ ਆਈ ਤੁਹਾਨੂੰ?
ਮੈਂ ਤੁਹਾਨੂੰ ਦੱਸਦਾ, ਕੁੰਵਰ ਸਾਹਿਬ ਸਮਾਜ ਦਾ ਇੱਕ ਬੜਾ ਵਧੀਆ ਐਸੈਟ ਹੈ ਸਰ।
ਹੂੰ
ਮੇਰੀ ਗੱਲ ਸਮਝਦੇ ਪਏ ਹੋ? ਹੋ ਸਕਦਾ ਉਹ ਮੇਰੇ ਹੱਥ ਵੱਸ ਨਹੀਂ ਗਾ। ਜੇ ਤੁਸੀਂ ਇੰਡੀਵਿਜੂਅਲ ਤੌਰ ਤੇ ਮੈਨੂੰ ਪੁੱਛੋ, he is a good asset for society, for society.
ਹੂੰ
ਮੇਰੀ ਗੱਲ ਸਮਝਦੇ ਪਏ ਹੋ? ਉਸ ਬੰਦੇ ਦੀ ਬਹੁਤ ਦੇਣ ਹੈ ਸਮਾਜ ਨੂੰ। ਅੱਜ ਵੀ ਬੰਦਾ ਜਿਸ ਮਰਜ਼ੀ ਹਾਲਾਤਾਂ 'ਚ ਹੈ।
ਤਾਂ ਤੁਸੀਂ ਦੇਣ ਕਿਉਂ ਨਹੀਂ ਵਰਤ ਰਹੇ? ਮੈਂ ਤਾਂ ਇਹੀ ਕਹਿ ਰਿਹਾ ਕਿ ਦੇਖੋ, ਜਿਹੜਾ ਬੰਦਿਆਂ ਨੂੰ ਵਜ਼ੀਰੀਆਂ ਨਹੀਂ ਚਾਹੀਦੀਆਂ ਸਨ, ਉਹਨਾਂ ਨੂੰ ਤੁਸੀਂ NRI minister ਬਣਾਤਾ, ਲੱਭਿਆ ਨਹੀਂ ਬਾਅਦ ਚੋਂ ਕਿੱਥੇ ਗਿਆ, ਹਨਾ? ਜਦੋਂ ਤੁਸੀਂ ਜਿਸ ਬੰਦੇ ਨੇ ਤੁਹਾਨੂੰ ਇਲੈਕਸ਼ਨ ਜਿਤਾਈ, 92 ਦੇ ਕਰੀਬ ਸੀਟਾਂ ਜਿਤਾਈਆਂ, ਅੱਜ ਉਹਨੂੰ ਤੁਸੀਂ ਖੁੱਡੇ ਲਾਈਨ ਲਾਇਆ, ਵਿਚਾਰਾ ਤਰਲੇ ਮਾਰਦਾ ਫਿਰਦਾ, ਮੇਰਾ ਕੰਮ ਹੋ ਜਾਏ ਤੇ ਮੇਰਾ ਉਹ ਕੰਮ ਹੋ ਜਾਏ। ਉਹ ਕਹਿੰਦਾ ਮੇਰੇ ਕੋਲ ਮੇਰਾ ਸੀਪੀ ਨਹੀਂ ਮੇਰੀ ਸੁਣਦਾ, ਮੇਰਾ ਡੀਜੀਪੀ ਨਹੀਂ ਮੇਰੇ ਕੋਲ ਸੁਣਦਾ, ਕਹਿੰਦਾ ਮੈਂ ਸੁਣਾਵਾਂ ਕਿਹਨੂੰ ਜਾ ਕੇ।
ਗੁਰਪ੍ਰੀਤ ਜੀ ਦੇਖੋ ਜੀ, ਇਸ ਗੱਲ ਦਾ ਜਵਾਬ ਤੇ ਨਾ ਉਹ ਦੇ ਸਕਦੇ ਆ ਜਿਨ੍ਹਾਂ ਦੇ ਉੱਪਰ ਬੈਠੇ ਹੋਏ ਨੇ। ਮੈਂ ਕੋਈ ਡਿਸਾਈਡਿੰਗ ਬਾਡੀ ਨਹੀਂ ਹੈ। ਦੇਖੋ
ਦੇਖੋ, ਤੁਸੀਂ ਕੰਮ ਕਰਦੇ ਰਹੇ ਹੋ ਦੀਕਸ਼ਿਤ ਜੀ, ਤੁਸੀਂ ਬਹੁਤ ਲੰਮਾ ਚਿਰ ਕੰਮ ਕੀਤਾ ਉਹਨਾਂ ਦੇ ਨਾਲ। ਜਦੋਂ ਤੁਸੀਂ ਵੀ ਇਸ 2022 ਦੀ ਇਲੈਕਸ਼ਨ ਸੀ, ਤੁਹਾਡੇ ਸਾਹਮਣੇ ਇੱਥੇ ਇਸੇ ਜਗ੍ਹਾ ਤੇ ਆਮ ਆਦਮੀ ਪਾਰਟੀ ਦੀ ਜੁਆਇਨਿੰਗ ਹੋਈ ਨਾ, ਤੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਹਾਨੂੰ ਜੋ ਬਣਦਾ ਮਾਨ ਸਤਿਕਾਰ ਦਿੱਤਾ ਜਾਏਗਾ।
ਬਿਲਕੁਲ
ਹੁਣ ਉਹ ਵਿਚਾਰੇ ਦਾ ਮਾਨ ਸਤਿਕਾਰ ਕਿੱਥੇ ਰਹਿ ਗਿਆ? ਮੈਂ ਤਾਂ ਇਹ ਗੱਲ ਕਹਿੰਦਾ ਕਿ ਇੱਕ ਬੰਦਾ ਪੋਸਟ ਛੱਡ ਕੇ ਆਇਆ ਹੋਇਆ, ਤੁਸੀਂ ਦਿੰਦੇ ਕੁਝ ਨਹੀਂ ਪਏ।
ਤੁਸੀਂ ਕਿਹਾ ਮਾਨ ਸਤਿਕਾਰ ਦਿੱਤਾ ਜਾਏਗਾ, ਕਿ ਦੀਕਸ਼ਿਤ ਧਵਨ ਨੇ ਕਿਹਾ ਸੀ ਉਹ?
ਮਿਲਣਾ ਚਾਹੀਦਾ, ਮੈਂ ਚਾਹੁੰਦਾ, ਮੇਰਾ ਖੁਦ ਦਾ ਵਿਊ ਹੈਗਾ, ਮਿਲਣਾ ਚਾਹੀਦਾ, ਕਿਉਂਕਿ ਜੋ ਲੋਕ ਲਹਿਰ ਦੀ ਆਵਾਜ਼ ਹੁੰਦੀ ਨਾ, ਉਹ ਤੇ ਖਰਾ ਉਤਰਨਾ ਚਾਹੀਦਾ। ਜੇ ਦੀਕਸ਼ਿਤ ਧਵਨ ਨੇ ਕਿਹਾ ਸੀ ਤੇ ਫਿਰ ਮੈਨੂੰ ਦੱਸੋ, ਜਿਨ੍ਹਾਂ ਨੇ ਕਿਹਾ ਸੀ ਉਹਦਾ ਜਵਾਬ ਉਹੀ ਬਿਹਤਰ ਦੇ ਸਕਦੇ ਸਰ।
ਲੇਕਿਨ ਤੁਸੀਂ ਮੰਨਦੇ ਹੋ ਕਿ ਉਹ ਇੱਕ ਡਿਜ਼ਰਵ ਕਰਦੇ ਨੇ, ਕਿਉਂਕਿ ਬਹੁਤ ਵੱਡੇ ਆਈਪੀਐਸ ਆਫੀਸਰ ਰਹੇ ਨੇ, ਤੁਹਾਨੂੰ ਲੱਗਦਾ ਨਹੀਂ ਕਿ ਇੱਕ ਵੱਡੀ ਪੋਸਟ ਡਿਜ਼ਰਵ ਕਰਦੇ ਸਾਨੂੰ ਕਿਸੇ?
ਸਰ, ਮੈਂ ਤੁਹਾਨੂੰ ਕੀ ਕਹਿ ਰਿਹਾ, ਉਹ ਸੁਸਾਇਟੀ ਵਾਸਤੇ ਇੱਕ ਐਸੈਟ ਹੈ, ਪੋਜ਼ਿਟਿਵ ਐਸੈਟ। ਐਸੈਟ ਦਾ ਮਤਲਬ ਹੀ ਹੁੰਦਾ ਪੋਜ਼ਿਟਿਵਿਟੀ, ਮੇਰੀ ਗੱਲ ਸਮਝ ਰਹੇ ਹੋ? ਉਹਨਾਂ ਨੂੰ ਮਿਲਣਾ ਚਾਹੀਦਾ ਸੀ।
ਲੇਕਿਨ ਉਹ ਨੈਗੇਟਿਵ ਐਸੈਟ ਬਣ ਕੇ ਤੁਹਾਡੇ ਵਾਸਤੇ ਉਹ ਨਜ਼ਰ ਆਏ, ਕਿਉਂਕਿ ਜਦੋਂ ਆ ਨਗਰ ਨਿਗਮ ਦੀ ਇਲੈਕਸ਼ਨ ਆਈ, ਇੱਕੋ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ ਤੇ ਤੁਹਾਨੂੰ ਸੀਟਾਂ ਅੱਧੀਆਂ ਕਰਾਤੀਆਂ ਸਨ। ਤੇ ਕਈ ਤੁਹਾਡੇ ਲੀਡਰਾਂ ਨਾਲ ਮੈਂ ਗੱਲ ਕਰਦਾ, ਬਹੁਤ ਸੀਨੀਅਰ ਲੀਡਰ ਨੇ ਜਿਨ੍ਹਾਂ ਨਾਲ ਮੈਂ ਗੱਲ ਕਿਸੇ ਟਾਈਮ ਕਰਦਾ, ਤੇ ਉਹ ਕਹਿੰਦੇ ਸਾਡੇ ਵਾਸਤੇ ਉਹਨਾਂ ਨੇ ਕੋਈ ਦੇਣ ਨਹੀਂ ਦਿੱਤੀ। ਤੇ ਮੈਂ ਉਹਨਾਂ ਨੂੰ ਆਹ ਚੀਜ਼ ਜ਼ਰੂਰ ਜਤਾਈ ਸੀ ਕਿ 2022 ਚ ਕੋਈ ਇਹੋ ਜਿਹਾ ਸ਼ਹਿਰ ਨਹੀਂ ਸੀ ਜਿੱਥੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਫੋਟੋ ਨਾ ਨਜ਼ਰ ਆਉਂਦੀ ਹੋਵੇ। ਲੇਕਿਨ ਤੁਸੀਂ ਕਹਿ ਰਹੇ ਹੋ ਕਿ ਐਸਾ, ਲੇਕਿਨ ਹੁਣ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਤੁਹਾਨੂੰ ਦੱਸਤਾ ਕਿ ਮੈਂ ਸਿਰਫ ਇੱਕ 5% ਹੀ ਕੰਮ ਕੀਤਾ ਤੇ ਸੀਟਾਂ ਡਾਊਨ ਕਰਤੀਆਂ ਤੁਹਾਡੀਆਂ। ਤੁਹਾਨੂੰ ਲੱਗਦਾ ਹੈ ਕਿ ਇਹੋ ਜਿਹੇ ਲੀਡਰ ਨੂੰ ਗਵਾਉਣਾ ਚਾਹੀਦਾ ਕਿਸੇ ਜਗ੍ਹਾ ਤੇ ਤੁਹਾਨੂੰ?
ਨਹੀਂ ਗਵਾਉਣਾ ਚਾਹੀਦਾ ਸਰ, ਕਿਸੇ ਵੀ ਪਾਰਟੀ ਨੂੰ। ਜੇ ਕੋਈ ਕਿਸੇ ਵੀ ਪਾਰਟੀ ਕੋਲ ਚੰਗਾ ਲੀਡਰ ਹੈਗਾ ਨਾ, ਨਹੀਂ ਗਵਾਉਣਾ ਚਾਹੀਦਾ। ਇਹ ਤਾਂ ਸਾਡੇ ਕੋਲ ਐਗਜ਼ਾਮਪਲ ਹੈ ਹੀ ਹੈ।
ਹੋਰ ਤੁਹਾਡੇ ਅਗਲੇ ਰੋਡ ਕੀ ਮੈਪ ਨੇ, ਕੀ ਅੰਮ੍ਰਿਤਸਰ ਵਾਸਤੇ ਤੁਸੀਂ ਕਰਨ ਜਾ ਰਹੇ ਹੋ, ਕਿੰਨੀ ਟੀਮ ਹੈ ਤੁਹਾਡੀ ਔਰ ਕੀ ਕੀ ਤੁਸੀਂ ਆਪਣਾ ਸਿਚੁਏਸ਼ਨ ਜਿਹੜੀ ਹੈ ਲੈ ਕੇ ਆਓਗੇ? ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਰੱਖੋਗੇ ਨਾਲ?
ਜਿੱਥੇ ਗਾਈਡੈਂਸ ਦੀ ਲੋੜ ਪਈ, ਜ਼ਰੂਰ ਰੱਖਾਂਗੇ ਭਾਜੀ। ਜਿੱਥੇ ਵੀ ਸਾਹਿਬ ਦੀ ਗਾਈਡੈਂਸ ਦੀ ਲੋੜ ਪਈ, ਕੁੰਵਰ ਵਿਜੇ ਪ੍ਰਤਾਪ ਸਿੰਘ, ਬਿਲਕੁਲ, ਕਿਉਂਕਿ ਉਹਨਾਂ ਨੂੰ ਐਕਸਪੀਰੀਅੰਸ ਹੈ ਪੰਜਾਬ ਦਾ। He was IPS officer, IPS officer ਸੀ। ਬੜਾ ਔਖਾ ਹੁੰਦਾ ਸੀ ਯੂਪੀਐਸਸੀ ਕਲੀਅਰ ਕਰਕੇ।
ਤੁਸੀਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਹੱਕ ਚ ਭੁਗਤਦੇ ਪਓ ਨਾ, ਮਾਨ ਸਾਹਿਬ ਔਖੇ ਹੋ ਜਾਣ।
ਨਹੀਂ ਸਰ, ਮੈਂ ਹਰ ਚੰਗੇ ਬੰਦੇ ਦੇ ਹੱਕ 'ਚ ਭੁਗਤਾਂਗਾ। ਠੀਕ ਹੈ, ਜੇ ਮਾਨ ਸਾਹਿਬ ਚੰਗਾ ਕੰਮ ਕਰ ਰਹੇ, ਮੈਂ ਉਹਨਾਂ ਦੇ ਹੱਕ 'ਚ ਵੀ ਭੁਗਤਿਆ। ਜੇ ਕੁੰਵਰ ਸਾਹਿਬ ਚੰਗਾ ਕੰਮ ਕਰ ਰਹੇ, ਉਹਨਾਂ ਦੀ ਗੱਲ ਕਰਾਂਗਾ।
ਉਹ ਨਹੀਂ ਨਾ ਭੁਗਤ ਰਹੇ, ਕਹਿ ਰਹੇ, ਕਹਿੰਦੇ ਮਾਨ ਸਾਹਿਬ ਦੇ ਨਹੀਂ ਭੁਗਤ ਰਹੇ ਉਹ।
ਸਰ ਦੇਖੋ, ਉਹਨਾਂ ਦਾ ਜਵਾਬ ਤੁਸੀਂ ਉਹਨਾਂ ਕੇ ਲੈ ਸਕਦੇ ਹੋ।
ਪਰ ਉਹਨਾਂ ਨੇ ਇੱਕ ਹੋਰ ਬੜਾ ਵੱਡਾ ਇੱਥੇ ਤੁਹਾਨੂੰ ਪਤਾ ਹੋਏਗਾ, ਇੱਕ ਬਹੁਤ ਵੱਡਾ ਆਪਣਾ ਬਿਆਨ ਦਿੱਤਾ ਸੀ ਜਿਸ 'ਚ ਉਹਨਾਂ ਨੇ ਕਿਹਾ ਸੀਗਾ ਕਿ ਰਾਘਵ ਚੱਢਾ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਨਸ਼ਾ ਵਿਕਾ ਰਿਹਾ, ਔਰ ਬਹੁਤ ਵੱਡਾ ਇਲਜ਼ਾਮ ਸੀਗਾ। ਲੱਗਦਾ ਹੈ ਕਿ ਉਹਨਾਂ ਤੇ ਵੀ ਕਾਰਵਾਈ ਹੋ ਸਕਦੀ ਜੇ ਤੁਸੀਂ ਤੁਹਾਡੀ ਅਗਰ ਟੀਮ ਸਾਰੀ ਅੱਗੋਂ ਥੱਲੋਂ ਤੁਹਾਡੀ ਕੋਈ ਲੌਬੀ ਤਿਆਰ ਹੋ ਕੇ ਦੱਸਦੀ ਉੱਪਰ ਜਾ?
ਸਰ ਮੈਂ ਤੁਹਾਨੂੰ ਨਹੀਂ ਸਰ, ਦੇਖੋ, ਅਸੀਂ ਤਾਂ ਅਜੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ। ਜੋ ਸਾਨੂੰ ਡੇਟਾ ਥੱਲੇ ਇਕੱਠਾ ਹੋਏਗਾ, ਜੋ ਸਾਨੂੰ ਪਾਰਟੀ ਨੇ ਡਿਊਟੀ ਲਗਾਈ ਹੈ, ਉਹਦੇ ਅਕੋਰਡਿੰਗ ਕੰਮ ਕੀਤਾ ਜਾਏਗਾ। ਸਾਡਾ ਕੰਮ ਹੈ ਇਨਫੋਰਮੇਸ਼ਨ ਇਕੱਠੀ ਕਰਕੇ ਡਿਸਾਈਡਿੰਗ ਬਾਡੀ ਨੂੰ ਦੇਣਾ। ਦੇਖੋ, ਅੱਜ ਮੈਂ ਤੁਹਾਡੇ ਕੋਲ ਤੁਸੀਂ ਸਵਾਲ ਪੁੱਛੇ, ਮੈਂ ਜਵਾਬ ਦੇ ਰਿਹਾ। ਮੈਨੂੰ ਲੱਗਦਾ ਨਹੀਂ ਕਿ ਅੰਮ੍ਰਿਤਸਰ ਦੇ ਸ਼ਹਿਰ 'ਚ ਕੋਈ ਇਹੋ ਜਿਹਾ ਬੰਦਾ ਹੈਗਾ, ਤੁਸੀਂ ਇਹ ਸਵਾਲ ਪੁੱਛੋ, ਭੱਜ ਜਾਂਦੇ ਨੂੰ ਕਹਿੰਦੇ ਯਾਰ।
ਬਿਲਕੁਲ 99% ਭੱਜ ਜਾਣਗੇ।
ਮੈਂ ਖੁੱਲ੍ਹ ਕੇ ਤੁਹਾਨੂੰ ਗੱਲ ਕੀਤੀ ਕਿਉਂਕਿ
ਐਮਐਲਏ ਤੁਹਾਡਾ ਭੱਜ ਗਿਆ ਸੀਗਾ ਮੇਰੇ ਤੋਂ, ਜਿੰਦਾਬਾਦ ਮੁਰਦਾਬਾਦ ਦੇ ਨਾਰੇ ਲਾਉਣੇ ਸ਼ੁਰੂ ਕਰਤੇ ਸੀ ਉਹਨਾਂ ਨੇ ਜਦੋਂ ਮੈਂ ਨਸ਼ੇ ਦਾ ਸਵਾਲ ਪੁੱਛਿਆ ਸੀ।
ਹੋ ਸਕਦਾ ਹੈਗਾ ਸਰ, ਉਹ ਮੈਂ ਕਿਹਾ ਉਹ ਬਿਹਤਰ ਉਹ ਹੀ ਜਾਣਦੇ ਕਿਉਂਕਿ ਉਹਨਾਂ ਦਾ ਮਾਈਂਡਸੈਟ ਕਿੱਦਾਂ ਕੰਮ ਕਰਦਾ। ਮੈਂ ਆਪਣੀ ਗੱਲ ਦੱਸ ਦਿੰਦਾ, ਜਿਹੜੀ ਪਾਰਟੀ ਨੇ ਡਿਊਟੀ ਮੇਰੀ ਲਗਾਈ ਹੈ, ਉਹਨੂੰ ਪੂਰੀ ਇਮਾਨਦਾਰੀ ਦੇ ਨਾਲ ਪਬਲਿਕ ਦੇ ਫੇਵਰ ਦੇ ਵਿੱਚ ਜੋ ਸਮਾਜ ਨੂੰ ਅਸੀਂ ਦੇ ਸਕਦੇ ਹਾਂ, ਉਹਨੂੰ ਮਿਲਦਾ ਕਿ ਨਹੀਂ ਮਿਲਦਾ ਉਹ ਸਮਾਂ ਦੱਸੇਗਾ। ਅਸੀਂ ਆਪਣੇ ਲਈ ਕੋਸ਼ਿਸ਼ ਕਰਨੀ ਉਹ ਚੀਜ਼ ਨੂੰ ਲੈ ਕੇ ਕਿ ਉਹਨੂੰ ਅਸੀਂ ਅਚੀਵ ਕਰ ਸਕੀਏ, ਠੀਕ ਹੈ। ਉਹਦੇ ਵਿੱਚ ਸਮਾਜ ਦੇ ਕਿਸੇ ਚੰਗੇ ਬੰਦੇ ਦੀ ਵੀ ਜ਼ਰੂਰਤ ਪਏਗੀ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ, ਕਿਸੇ ਵੀ ਸੰਸਥਾ ਨੂੰ ਬਿਲੋਂਗ ਕਰਦਾ ਹੋਵੇ, ਚਾਹੇ ਮੇਰੀ ਉਹਨਾਂ ਬਣਦੀ ਹੋਵੇ ਚਾਹੇ ਨਾ ਬਣਦੀ ਹੋਵੇ, ਨਹੀਂ ਉਹ ਮੈਟਰ ਨਹੀਂ ਕਰਦਾ, ਅਸੀਂ ਜਾਵਾਂਗੇ ਉਹਦੇ ਕੋਲ। ਤੇ ਜਿਸ ਬੰਦੇ ਦਾ ਤੁਸੀਂ ਨਾਂ ਲੈ ਰਹੇ ਹੋ ਭਾਜੀ, ਉਹ ਤੇ ਵੈਸੇ ਵੀ ਉਹਨਾਂ ਕੋਲ ਜਾਣਾ ਬਣਦਾ ਜੇ ਕੋਈ ਚੀਜ਼ ਦੀ ਲੋੜ ਹੋਏਗੀ ਭਾਜੀ। ਉਹ ਤੇ ਵਿਧਾਨ ਸਭਾ ਸਪੀਕਰ ਸਾਹਿਬ ਨੇ ਵੀ ਕਹਿ ਦਿੱਤਾ ਸੀ। ਚਲੇ ਮੇਰੀ ਗੱਲ ਛੱਡੋ, ਮੈਂ ਤੇ ਬਹੁਤ ਛੋਟਾ ਨਾ, ਵਿਧਾਨ ਸਭਾ ਸਪੀਕਰ ਸੰਧਵਾਂ ਸਾਹਿਬ ਨੇ ਵੀ ਕਿਹਾ ਸੀ ਇਸ ਬਹੁਤ ਵੱਡੇ ਐਸੈਟ ਨੇ। ਉਹ ਵੀ ਤੁਹਾਨੂੰ ਕਰਨਾ ਕਿ ਇਹ ਫਿਰ ਡਿਫਰੈਂਸ ਆਫ ਓਪੀਨੀਅਨ ਤੇ ਕਿਸੇ ਓਪੀਨੀਅਨ ਹੋ ਸਕਦਾ ਉਹਨਾਂ ਦਾ, ਪਰ ਰੰਜਿਸ਼ ਕਿਸੇ ਨਾਲ ਕੋਈ ਕੋਈ ਨਹੀਂ ਗੀ।
ਜਿੰਨਾ ਕਿ ਮੈਂ ਜਾਣਦਾ।
ਲੇਕਿਨ ਉਹ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਨਾ। ਮੈਂ ਤਾਂ ਇਹ ਚੀਜ਼ ਗੱਲ ਕਰ ਰਿਹਾ, ਮੈਂ ਦੇਖੋ, ਮੈਂ ਕਿ ਇੱਕ ਕਾਮਨ ਮੈਨ ਬਣ ਕੇ ਸੋਚ ਰਿਹਾ, ਇੱਕ ਜਰਨਲਿਸਟ ਬਣ ਕੇ ਸੋਚ ਰਿਹਾ ਕਿ ਜੇਕਰ ਅਸੀਂ ਉਹਨਾਂ ਕੋਲ ਸਵਾਲ ਪੁੱਛਦੇ ਹਾਂ ਜਾਂ ਉਹਨਾਂ ਦੀ ਕੋਈ ਆਪਾਂ ਉਹਨਾਂ ਦਾ ਕੋਈ ਇੰਟਰਵਿਊ ਸੁਣਦੇ ਹਾਂ ਜਾਂ ਕੋਈ ਗੱਲ ਸੁਣਦੇ ਹਾਂ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਲੇਕਿਨ ਮੈਂ ਕਹਿੰਦਾ ਕਿ ਆਮ ਆਦਮੀ ਪਾਰਟੀ ਕਿਉਂ ਨਹੀਂ ਸਿੱਖ ਪਾ ਰਹੀ? ਤੁਸੀਂ ਕਹਿੰਦੇ ਕਿ ਸੀ ਸੰਧਵਾਂ ਸਾਹਿਬ ਨੇ ਕਹਿਤਾ, ਤੁਸੀਂ ਕਹਿਤਾ, ਮਾਨ ਸਾਹਿਬ ਤੱਕ ਕਿਉਂ ਨਹੀਂ ਗੱਲ ਪਹੁੰਚ ਪਾ ਰਹੀ?
ਮੈਂ ਤੁਹਾਨੂੰ ਕੀ
ਉਹ ਤਾਂ ਕਹਿੰਦੇ ਮੈਂ ਕੇਜਰੀਵਾਲ ਨੂੰ ਆਪਣਾ ਲੀਡਰ ਸਮਝਦਾ, ਮੈਂ ਤਾਂ ਸਮਝਦਾ ਹੀ ਨਹੀਂ ਭਗਵੰਤ ਮਾਨ ਨੂੰ। ਸ਼ਾਇਦ ਲੱਗਦਾ ਇਸ ਕਰਕੇ ਤੇ ਨਹੀਂ ਕੁੱਟ ਖਾਈ ਜਾਂਦੇ।
ਸਰ, ਮੈਂ ਤੁਹਾਨੂੰ ਕੀ ਕਰਨਾ ਪਿਆ, ਉਹ ਮਾਨ ਸਾਹਿਬ ਦੱਸ ਸਕਦੇ ਆ ਨਾ ਕਿ ਮਾਨ ਸਾਹਿਬ ਨੂੰ ਕੀ ਦਿੱਕਤ ਹੈਗੀ ਆ ਜਾਂ ਕੀ ਹੈ ਵੀ ਕਿ ਨਹੀਂ ਹੈ, ਕਿ ਇਹੀ ਕਿ ਆਪਣੇ ਸਮਝ ਕੇ ਬੈਠੇ ਦਿੱਕਤ ਹੈਗੀ ਹੈ।
ਮਾਨ ਸਾਹਿਬ।
ਇਸ ਕਰਕੇ ਉਹ ਜਵਾਬ ਉਹ ਦੇ ਸਕਦੇ ਨੇ। ਕੁੰਵਰ ਸਾਹਿਬ ਦਾ ਕੀ ਸਿਸਟਮ, ਉਹ ਜਵਾਬ ਉਹ ਦੇ ਸਕਦੇ। ਜਦੋਂ ਮੇਰੇ ਕੋਲ ਕਿਸੇ ਬੰਦੇ ਬਾਰੇ ਪੁੱਛੇਗਾ, ਆਪਣਾ ਵਿਊ ਤੁਹਾਨੂੰ ਦੇ ਦਿੱਤਾ ਕਿ ਕੁੰਵਰ ਸਾਹਿਬ ਇੱਕ ਸਮਾਜ ਵਾਸਤੇ ਇੱਕ ਐਸੈਟ ਨੇ, ਨਹੀਂ ਗਵਾਉਣਾ ਚਾਹੀਦਾ, ਠੀਕ ਹੈ ਨਾ? ਬੜੇ ਘੱਟ ਸਮਾਜ 'ਚ ਇਹੋ ਜਿਹੇ ਬੰਦੇ ਹੁੰਦੇ, ਲੋਕਾਂ ਵਾਸਤੇ ਸੋਚਦੇ ਨੇ।
ਧਵਨ ਜੀ, ਫਿਰ ਨਸ਼ੇ ਦੇ ਮੁੱਦੇ ਤੇ ਆਵਾਂਗਾ। ਕੀ ਵੱਡੇ ਘਰਾਂ ਤੱਕ ਕਦੋਂ ਤੱਕ ਇਹ ਹੱਥ ਪਹੁੰਚਣਗੇ?
ਸਰ, ਮੈਂ ਤੁਹਾਨੂੰ ਕੀ ਕਿਹਾ, ਬੀਇੰਗ ਏ ਨਸ਼ਾ ਮੁਕਤੀ ਮੋਰਚੇ ਦਾ ਅੰਮ੍ਰਿਤਸਰ ਦਾ ਕੋਆਰਡੀਨੇਟਰ ਹੋਣ ਦੇ ਨਾਤੇ ਜੋ ਮੇਰੀ ਡਿਊਟੀ ਹੈ ਨਾ, ਉਹ ਮੈਂ ਬਖੂਬੀ ਨਿਭਾ ਲਾਂਗਾ। ਬਾਕੀ ਡਿਸਾਈਡਿੰਗ ਬਾਡੀ ਹਾਈ ਕਮਾਂਡ ਉੱਪਰ ਬੈਠੀ ਹੈ, ਕਰਨਾ ਕੰਮ ਉਹਨਾਂ ਦਾ, ਮੇਰਾ ਕੰਮ ਹੈ ਹੋਕੇ ਦਾ ਹਾਂ ਦਾ ਨਾਰਾ ਭਰਨਾ, ਮੈਂ ਕਰਾਂਗਾ।
ਲੇਕਿਨ ਇੱਕ ਹੋਰ ਸਵਾਲ ਬੜਾ ਚੁੱਭਵਾਂ ਵੀ ਤੁਹਾਨੂੰ ਲੱਗੇਗਾ।
ਕੋਈ ਚੁੱਭਵਾਂ।
ਨਗਰ ਨਿਗਮ ਦੀਆਂ ਚੋਣਾਂ ਸਨ, ਬੜੇ ਸਾਰੇ ਨੌਜਵਾਨ ਸਨ ਜਿਹੜੇ ਡਿਜ਼ਰਵ ਵੀ ਕਰਦੇ ਸਨ। ਤੁਸੀਂ ਹੱਸ ਵੀ ਪਏ ਹੋ, ਤੁਹਾਨੂੰ ਵੀ ਪਤਾ ਮੈਂ ਕਿਸ ਜਗ੍ਹਾ ਤੇ ਆਉਣਾ ਚਾਹੁੰਦਾ ਹਾਂ, ਲੇਕਿਨ ਮੌਕਾ ਨਹੀਂ ਮਿਲ ਪਾਇਆ। ਮਲਾਲ ਆਉਂਦਾ ਕਿਸ ਜਗ੍ਹਾ ਤੇ?
ਬਿਲਕੁਲ ਹੁੰਦਾ ਸਰ, ਮੈਂ ਕਹਾਂ ਨਹੀਂ ਹੁੰਦਾ, ਹੈ ਤਾਂ ਮੈਂ ਇਨਸਾਨ ਹੀ ਆ ਨਾ, ਠੀਕ ਹੈ ਨਾ? ਤੁਸੀਂ ਗੱਲ ਕੀ ਕਰਦੇ ਹੋ? ਤੁਸੀਂ ਮੇਰੀ ਗੱਲ ਕਰ ਰਹੇ ਹੋ ਸਰ, ਸਿੱਧਾ ਹੀ ਪੁੱਛ ਲਓ ਮੇਰੀ ਗੱਲ ਕਰ
ਮੈਂ ਬਹੁਤ ਸਾਰੇ ਜਣਾਂ ਦੀ ਗੱਲ ਕਰਦਾ ਵਾਂ। ਰਮਨ ਭਾਜੀ ਨੇ, ਐਡਵੋਕੇਟ ਨੇ, ਤੁਸੀਂ ਹੋ।
ਸਰ ਜੀ, ਨੌਜਵਾਨ ਦੀ ਗੱਲ ਕੀਤੀ, ਸ਼ਾਇਦ ਸਾਹਮਣੇ ਮੈਂ ਬੈਠਾ ਹੱਸ ਕੇ ਵੀ ਦੱਸਤਾ ਕਿ ਤੁਸੀਂ ਠੀਕ ਹੈ ਨਾ?
ਉਹ ਵੀ ਨੌਜਵਾਨ ਹੀ ਨੇ।
ਹੁੰਦਾ ਸਰ, ਜਿਹਨੇ ਮਿਹਨਤ ਕੀਤੀ ਹੋਵੇ ਨਾ, ਮਲਾਲ ਹੁੰਦਾ, ਪਰ ਸਮੇਂ ਸਮੇਂ ਦੀ ਗੱਲ ਹੁੰਦੀ, ਠੀਕ ਹੈ? ਜੋ ਵੀ ਚੀਜ਼ ਹੋਵੇ ਨਾ, ਉਹਨੂੰ ਪਰਮਾਤਮਾ ਦਾ ਭਾਣਾ ਮੰਨ ਕੇ ਅੱਗੇ ਵਧ ਜਾਣਾ ਚਾਹੀਦਾ।
ਖੁਸ਼ ਹੋਣ ਡਿਊਟੀ ਮਿਲੀ ਹੈ?
ਖੁਸ਼ ਆ ਤੇ ਭਾਜੀ ਬੈਠੇ ਆ। ਨਹੀਂ ਮਿਲੀ ਸੀ ਤਦ ਵੀ ਖੁਸ਼ ਸੀ ਭਾਜੀ, ਕੋਈ ਦਿੱਕਤ ਨਹੀਂ ਸੀ ਭਾਜੀ।
ਡਿਊਟੀ ਮਿਲੀ। ਲੱਗਦਾ ਹੈ ਕਿ ਅੰਮ੍ਰਿਤਸਰ ਲਈ ਜਾਂ ਪੰਜਾਬ ਲਈ ਵਧੀਆ ਕੰਮ ਕਰ ਪਾਓਗੇ ਹੁਣ?
ਸਰ, ਮੇਰੀ ਡਿਊਟੀ ਅੰਮ੍ਰਿਤਸਰ 'ਚ ਹੈ। ਮੈਂ ਆਪਣੇ ਲਈ ਪੂਰੀ ਕੋਸ਼ਿਸ਼ ਕਰਕੇ, ਪੂਰੀ ਤਸੱਲੀ ਬਖਸ਼, ਜਿੰਨਾ ਮੇਰੇ 'ਚ ਜ਼ੋਰ ਹੈ ਜਾਂ ਜਿੰਨੀ ਮੇਰੀ ਸੋਚ ਸਮਝ ਹੈ, ਮੈਂ ਆਪਣੇ ਲਈ ਪੂਰਾ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਬੇਬਾਕੀ ਦੇ ਨਾਲ ਜਵਾਬ ਦਿੱਤੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਦੀਕਸ਼ਿਤ ਧਵਨ, ਜਿਨ੍ਹਾਂ ਵੱਲੋਂ ਬਹੁਤ ਵਧੀਆ ਬੇਬਾਕੀ ਦੇ ਨਾਲ ਜਿਹੜੇ ਨੇ ਉਹ ਜਵਾਬ ਜਿਹੜੇ ਨੇ ਉਹ ਦਿੱਤੇ ਗਏ ਨੇ। ਹਾਲਾਂਕਿ ਜਦੋਂ ਇਹਨਾਂ ਕੋਲੋਂ ਵੱਡੀਆਂ ਮਗਰਮੱਛ ਜਾਂ ਮੱਛੀਆਂ ਨੂੰ ਫੜਨ ਦੀ ਗੱਲ ਕੀਤੀ ਗਈ ਤੇ ਕਹਿੰਦੇ ਕਿ ਜਲਦ ਹੀ ਉਹਨਾਂ ਤੱਕ ਵੀ ਹੱਥ ਜ਼ਰੂਰ ਪਹੁੰਚ ਪਾਏਗਾ, ਜੋ ਲਾਅ ਕਹੇਗਾ ਉਸ ਹਿਸਾਬ ਨਾਲ ਜਿਹੜਾ ਹੈ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ, ਜੋ ਕਿ ਲਗਾਤਾਰ ਹੀ ਬਹੁਤ ਚਰਚਾ ਦੇ ਵਿਸ਼ੇ ਰਹਿੰਦੇ ਨੇ, ਉਹਨਾਂ ਨੂੰ ਲੈ ਕੇ ਵੀ ਇਹਨਾਂ ਨੇ ਕਿਹਾ ਕਿ ਗੁੱਡ ਐਸੈਟ ਨੇ, ਉਹ ਕੌਮ ਲਈ ਅਤੇ ਖਾਸ ਤੌਰ ਤੇ ਪੰਜਾਬ ਲਈ ਬਹੁਤ ਵਧੀਆ ਕੰਮ ਜਿਹੜੇ ਨੇ ਉਹ ਕਰਦੇ ਹੋਏ ਨਜ਼ਰ ਆਉਂਦੇ ਨੇ। ਉਹ ਹਮੇਸ਼ਾ ਹੀ ਇਸ ਦਾ ਪ੍ਰੇਰਨਾ ਜਿਹੜੇ ਹੈ ਉਹਨਾਂ ਤੋਂ ਲੈਂਦੇ ਵੀ ਰਹਿਣਗੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਕਿ ਜੋ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਉਹਨਾਂ ਦੇ ਵਿੱਚ ਕੀ ਖਟਾਸ ਹੈ ਇਹ ਤੇ ਉਹੀ ਆਪਸ ਵਿੱਚ ਦੱਸ ਸਕਦੇ ਨੇ, ਲੇਕਿਨ ਕਿਤੇ ਨਾ ਕਿਤੇ ਅੱਜ ਵੀ ਲੋਕ ਜਿਹੜੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਯਾਦ ਕਰਦੇ ਹੋਏ ਨਜ਼ਰ ਆਉਂਦੇ ਨੇ।
ਹਾਲਾਂਕਿ ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਜਿੱਥੇ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਸੀ, ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਜ਼ਰੂਰ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਪੰਜਾਬ ਸਰਕਾਰ ਪੀਲਾ ਪੰਜਾ ਤੇ ਚਲਾ ਰਹੀ ਹੈ, ਲੇਕਿਨ ਉਹਨਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਘਰਾਂ ਗ੍ਰਾਮਾਂ ਗ੍ਰਾਮਾਂ ਦੇ ਨਾਲ ਸਿਰਫ ਹੈਰੋਇਨ ਜਿਹੜੀ ਆ ਉਹ ਫੜੀ ਗਈ ਹੈ। ਹੁਣ ਵੇਖਣਾ ਹੋਵੇਗਾ ਕਿ 300-300 ਕਿਲੋ ਜਦੋਂ ਜਿਨ੍ਹਾਂ ਘਰ ਫੜੀ ਗਈ ਸੀ, ਉਹਨਾਂ ਘਰ ਤੱਕ ਕਦੋਂ ਤੱਕ ਇਹ ਸਰਕਾਰ ਪਹੁੰਚਦੀ ਹੈ ਤੇ ਕਦੋਂ ਤੱਕ ਉਹਨਾਂ ਦੇ ਘਰ ਜਿਹੜੇ ਨੇ ਉਹ ਮਿੱਟੀ 'ਚ ਰੁਲਦੇ ਹੋਏ ਨਜ਼ਰ ਆਉਣਗੇ। ਲੇਕਿਨ ਲਗਾਤਾਰ ਹੀ ਆਮ ਆਦਮੀ ਪਾਰਟੀ ਨੇ ਸ਼ੁਰੂਆਤ ਕੀਤੀ ਹੈ, ਪ੍ਰੇਜ਼ ਕਰਨਾ ਵੀ ਬਣਦਾ ਹੈ, ਕਿਉਂਕਿ ਜਿਸ ਨੇ ਵੀ ਸ਼ੁਰੂਆਤ ਕੀਤੀ ਹੋਵੇ ਉਹਦਾ ਜ਼ਰੂਰ ਧੰਨਵਾਦ ਵੀ ਕਰਨਾ ਚਾਹੀਦਾ, ਕਿਉਂਕਿ ਸਾਡੇ ਬੱਚੇ ਜੇਕਰ ਨਸ਼ੇ ਦੇ ਨਾਲ ਮਰਦੇ ਨੇ ਤਾਂ ਸ਼ਾਇਦ ਹੋ ਸਕਦਾ ਕਿ ਉਸ ਬਾਪ ਲਈ ਬਹੁਤ ਜ਼ਿਆਦਾ ਮੁਸ਼ਕਲ ਸਮਾਂ ਹੋਵੇ ਜਿਹਨੇ ਆਪਣੇ ਪੁੱਤਰ ਦਾ ਨੂੰ ਜਿਹੜਾ ਕੰਧਾ ਜਿਹੜਾ ਦਿੱਤਾ ਗਿਆ ਹੋਵੇ। ਲੇਕਿਨ ਕਿਤੇ ਨਾ ਕਿਤੇ ਜੇਕਰ ਸਰਕਾਰ ਨੇ ਵਧੀਆ ਕੰਮ ਕੀਤਾ ਤਾਂ ਉਸ ਨੂੰ ਪ੍ਰੇਜ਼ ਕਰਨਾ ਵੀ ਬਣਦਾ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਜਲਦ ਹੀ ਪੰਜਾਬ 'ਚ ਛੇਵਾਂ ਨਸ਼ਾ ਜਿਹੜਾ ਹੈ, ਛੇਵਾਂ ਦਰਿਆ ਜਿਹੜਾ ਨਸ਼ੇ ਦਾ, ਉਹ ਖਤਮ ਹੋਵੇ, ਤਾਂ ਜੋ ਕਿ ਪੰਜਾਬ ਸੋਨੇ ਦੀ ਚਿੜੀ ਬਣ ਕੇ ਇੱਕ ਵਾਰ ਫਿਰ ਤੋਂ ਸਾਹਮਣੇ ਆ ਸਕੇ। ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।